ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਦੇਸ਼ ਵਿਦੇਸ਼ਾਂ ਵਿੱਚ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਪ੍ਰੋਗਰਾਮ Sanjh Vicharan Di. ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਇਸ ਪ੍ਰੋਗਰਾਮ ਦੇ ਵਿੱਚ ਸਾਡੀ ਨਿਮਾਣੀ ਜਿਹੀ ਕੋਸ਼ਿਸ਼ ਹੁੰਦੀ ਹੈ ਉਹਨਾਂ ਵਿਸ਼ਿਆਂ ਨੂੰ, ਉਹਨਾਂ ਮਸਲਿਆਂ ਨੂੰ ਤੁਹਾਡੇ ਰੂਬਰੂ ਕਰੀਏ ਜਿਨ੍ਹਾਂ ਦਾ ਅਸੀਂ ਹੱਲ ਨਿਕਾਲ ਸਕੀਏ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ, ਜਦੋਂ ਸਾਰੇ ਇਕੱਠੇ ਹੋਵਾਂਗੇ ਕਿਤੇ ਨਾ ਕਿਤੇ ਜ਼ਰੂਰ ਅਸੀਂ ਇਹਨਾਂ ਮੁੱਦਿਆਂ ਬਾਰੇ, ਇਹਨਾਂ ਮਸਲਿਆਂ ਬਾਰੇ ਵਿਚਾਰ ਕਰੀਏ ਤਾਂ ਜੋ ਆਉਣ ਵਾਲੀ ਪਨੀਰੀ ਸਹੀ ਤਰੀਕੇ ਤਰ੍ਹਾਂ ਆਪਣੀ ਜ਼ਿੰਦਗੀ Sikh ਸਿਧਾਂਤਾਂ ਦੇ ਅਨੁਸਾਰ ਬਤੀਤ ਕਰ ਸਕੇ। ਕੋਈ ਸਮਾਂ ਸੀ ਜਦੋਂ ਸਾਡੇ ਬਜ਼ੁਰਗ ਘਰ ਦੇ ਵਿੱਚ ਸ਼ਾਮ ਨੂੰ ਇਕੱਠੇ ਹੁੰਦੇ ਤੇ ਆਪਣੇ ਬੱਚਿਆਂ ਨੂੰ, ਅੱਜ ਦੀਆਂ ਸਾਡੀਆਂ ਦਾਦੀਆਂ ਨਾਨੀਆਂ ਉਸ ਸਮੇਂ ਦੀਆਂ, ਆਪਣੇ ਬੱਚਿਆਂ ਨੂੰ, ਪੋਤਰੇ ਪੋਤਰੀਆਂ ਨੂੰ, ਦੋਹਤਰਿਆਂ ਨੂੰ ਨਾਲ ਲੈ ਕੇ ਬੈਠਦੇ ਅਤੇ ਜੋ ਜਨਮ ਸਾਖੀਆਂ, ਜੋ ਸਾਡੇ ਇਤਿਹਾਸਕ ਸਰੋਤ ਸਨ, ਜੋ ਉਹਨਾਂ ਸਰੋਤਾਂ ਦੇ ਵਿੱਚ ਸਾਡਾ ਇਤਿਹਾਸ ਬੋਲਦਾ ਸੀ, ਪੂਰੇ ਪਰਿਵਾਰ ਨੂੰ ਇਕੱਠੇ ਹੋ ਕੇ ਸੁਣਾਉਣਾ। ਅੱਜ ਸਮਾਂ ਇਹੋ ਜਿਹਾ ਆ ਚੁੱਕਾ, ਘਰ ਦੇ ਵਿੱਚ ਜਿੰਨੇ ਜੀਅ ਨੇ ਓਨੇ ਕਮਰੇ ਬਣ ਚੁੱਕੇ ਨੇ, ਕਿਸੇ ਕੋਲ ਸਮਾਂ ਨਹੀਂ ਇਕੱਠੇ ਬੈਠਣ ਦਾ, ਤਾਂ ਜੋ ਅਸੀਂ ਇਕੱਠੇ ਬੈਠ ਕੇ ਪੰਥ ਦੀਆਂ ਬਾਤਾਂ ਪਾ ਸਕੀਏ, ਗੁਰੂ ਦੀਆਂ ਵਡਿਆਈਆਂ, ਗੁਰੂ ਕੀਆਂ ਸਾਖੀਆਂ ਦਾ ਆਨੰਦ ਲੈ ਸਕੀਏ। ਜੇਕਰ ਗੱਲ ਕਰੀਏ ਉਹਨਾਂ ਇਤਿਹਾਸਕ ਸਰੋਤਾਂ ਦੀ, ਅੱਜ ਕੀ ਉਹ ਸਰੋਤ ਅਲੋਪ ਚੁੱਕੇ ਨੇ ਜਾਂ ਉਹ ਸਰੋਤ ਸਾਡੇ ਜ਼ਿਹਨ ਦਾ ਹਿੱਸਾ ਨਹੀਂ ਬਣ ਸਕੇ? ਜੀ ਹਾਂ, ਅੱਜ ਦਾ ਜਿਹੜਾ ਵਿਸ਼ਾ ਹੈ ਸਾਡੇ ਇਤਿਹਾਸਕ ਸਰੋਤਾਂ ਦੀ ਵਿਚਾਰ, ਸਾਡੇ ਇਤਿਹਾਸਕ ਸਰੋਤਾਂ ਦਾ ਬੋਲਬਾਲਾ ਕਿਉਂ ਘਟਦਾ ਜਾ ਰਿਹਾ ਹੈ, ਕੀ ਕਾਰਨ ਹੈ ਸਾਡੇ ਘਰਾਂ ਦੇ ਵਿੱਚ ਇੱਥੋਂ ਤੱਕ ਕਿ ਜੋ Sikh ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਕੇਂਦਰ ਸਨ ਗੁਰਦੁਆਰੇ, ਉੱਥੇ ਵੀ ਕੇਵਲ ਤੇ ਕੇਵਲ ਟਾਵੇਂ ਜਿਹੇ ਸਰੋਤ ਰਹਿ ਚੁੱਕੇ ਨੇ ਜਿਨ੍ਹਾਂ ਦੀ ਵਿਚਾਰ ਸ਼ਾਮ ਨੂੰ ਕੀਤੀ ਜਾਂਦੀ ਹੈ। ਅੱਜ ਇਸ ਪੂਰੇ ਵਿਸ਼ੇ ਨੂੰ ਤੁਹਾਡੇ ਰੂਬਰੂ ਕਰਨ ਲਈ ਪੰਥ ਦੀਆਂ ਬੜੀਆਂ ਪਿਆਰੀਆਂ ਸ਼ਖਸੀਅਤਾਂ, ਦੋ ਮਹਾਨ ਵਿਦਵਾਨ ਜਿਨ੍ਹਾਂ ਨੂੰ ਅਕਸਰ ਤੁਸੀਂ ਪਹਿਲਾਂ ਵੀ ਇਸ ਮਾਧਿਅਮ ਰਾਹੀਂ ਸੁਣ ਚੁੱਕੇ ਹੋ, ਸਾਡੇ ਅਤੀ ਸਤਿਕਾਰਯੋਗ ਸਾਡੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਪੰਜਗਰਾਈ ਅਤੇ ਸਰਦਾਰ ਸੁਖਵਿੰਦਰ ਸਿੰਘ ਜੇਠੂਵਾਲ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ।
ਮੈਂ ਸੁਖਵਿੰਦਰ ਸਿੰਘ ਤੁਹਾਡੇ ਵੱਲ ਆਵਾਂਗਾ। ਸਭ ਤੋਂ ਪਹਿਲਾਂ ਤੁਸੀਂ ਲੰਬੇ ਸਮੇਂ ਤੋਂ ਕਾਲਜਾਂ ਦੇ ਵਿੱਚ ਵੀ ਜਾਂਦੇ ਹੋ, ਸਕੂਲਾਂ ਦੇ ਵਿੱਚ ਵੀ ਜਾਂਦੇ ਹੋ, ਬਕਾਇਦਾ ਸਟੇਜ ਤੇ ਗੁਰਮਤਿ ਵਿਚਾਰ ਵੀ ਗੁਰੂ ਸਿਧਾਂਤਾਂ ਅਨੁਸਾਰ ਕਰਦੇ ਹੋ। ਲੰਬੇ ਸਮੇਂ ਤੋਂ ਅਸੀਂ ਵੇਖ ਰਹੇ ਹਾਂ, ਕੋਈ ਇੰਨਾ ਵੀ ਜ਼ਿਆਦਾ ਪੁਰਾਣੀ ਗੱਲ ਨਾ ਕਰੀਏ ਕਿਉਂਕਿ ਪੁਰਾਤਨ ਸਮੇਂ ਸਾਡੀਆਂ ਨਾਨੀਆਂ ਦਾਦੀਆਂ ਇਕੱਠੇ ਬੈਠ ਕੇ ਗੁਰੂ ਕੀਆਂ ਸਾਖੀਆਂ ਦੀ ਬਾਤਾਂ ਕਰਦੀਆਂ ਸੀ, ਗੁਰੂ ਕੀਆਂ ਬਾਤਾਂ ਕਰਦੀਆਂ ਸੀ। ਅੱਜ ਜਦੋਂ ਗੁਰੂ ਘਰ ਵੱਲ ਝਾਤ ਮਾਰਦੇ ਹਾਂ, ਕੇਵਲ ਇੱਕ ਦੋ ਸਰੋਤ ਰਹਿ ਚੁੱਕੇ ਨੇ ਜਿਨ੍ਹਾਂ ਦੀ ਵਿਚਾਰ ਕੀਤੀ ਜਾਂਦੀ ਹੈ। ਤੁਸੀਂ ਕੀ ਸਮਝਦੇ ਹੋ, ਸਰੋਤੇ ਘੱਟ ਗਏ ਨੇ, ਬੱਚੇ ਨਹੀਂ ਬੈਠਦੇ, ਪਰਿਵਾਰ ਇਕੱਠਾ ਨਹੀਂ ਹੁੰਦਾ, ਸੰਗਤ ਇਕੱਠੀ ਨਹੀਂ ਹੁੰਦੀ, ਤਾਂ ਉਹ ਸਰੋਤ ਅਲੋਪ ਹੋ ਰਹੇ ਨੇ?
ਬਹੁਤ ਸੋਹਣਾ ਇਹ ਤੁਹਾਡਾ ਸਵਾਲ ਹੈ ਭਾਈ ਸਾਹਿਬ। ਜਿਹੜੇ ਸਾਡੇ ਬੱਚੇ ਆ, ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਆ, ਜੇ ਅਸੀਂ ਉਹਨਾਂ ਨੂੰ ਆਪਣਾ ਵਿਰਸਾ ਨਹੀਂ ਸਿਖਾਵਾਂਗੇ, ਆਪਣਾ ਇਤਿਹਾਸ ਨਹੀਂ ਸਿਖਾਵਾਂਗੇ, ਤੇ ਉਹਨਾਂ ਦੀ ਜ਼ਿੰਦਗੀ ਦੀ ਜਿਹੜੀ ਜੀਵਨ ਦੀ ਜਿਹੜੀ ਲੋਅ ਆ ਜਾਂ ਜ਼ਿੰਦਗੀ ਦੇ ਜਿਹੜੇ ਮਾਇਨੇ ਆ, ਉਹ ਫਿਰ ਸੰਸਾਰ ਵੱਲ ਵੇਖ ਕੇ, ਸਮਾਜ ਵੱਲ ਵੇਖ ਕੇ ਆਪਣੇ ਆਪ ਹੀ ਬਦਲ ਜਾਣਗੇ।
ਬਿਲਕੁਲ।
ਪੁਰਾਤਨ ਸਮੇਂ ਦੇ ਵਿੱਚ ਕੀ ਹੋਇਆ ਕਰਦਾ ਸੀ ਕਿ ਜਦੋਂ ਛੋਟੇ ਬੱਚੇ ਹੁੰਦੇ ਸੀ, Sikh ਪਰਿਵਾਰਾਂ ਦੀ ਮੈਂ ਗੱਲ ਕਰ ਰਿਹਾ, ਇੱਥੇ ਮੈਂ ਇੱਕ ਗੱਲ ਕਰਦਾ ਅੱਗੇ ਜਾਵਾਂ ਕਿ ਸਾਰੇ ਸੰਸਾਰ ਦੇ ਵਿੱਚ ਇਹ ਕੁਦਰਤ ਦਾ ਅਸੂਲ ਹੈ ਕਿ ਬੱਚੇ ਪੈਦਾ ਹੁੰਦੇ ਆ। ਹੁਣ ਉਹ ਬੱਚੇ ਜਿਹੜੇ ਪੈਦਾ ਹੁੰਦੇ ਆ, ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਸਨ ਕਹਿ ਲਓ, ਪੁੱਤ ਕਹਿ ਲਓ, ਬੱਚੇ ਕਹਿ ਲਓ, ਧੀ ਪੁੱਤ ਕਹਿ ਲਓ, ਆਪਾਂ ਪੰਜਾਬੀ ਦੇ ਵਿੱਚ ਆਪਾਂ ਪੁੱਤ ਸ਼ਬਦ ਵਰਤ ਲੈਂਦੇ ਹਾਂ। ਹੁਣ ਗੁਰੂ ਨਾਨਕ ਦੇ ਵਿਹੜੇ ਦੇ ਵਿੱਚ ਜਨਮ ਲੈਣ ਵਾਲੇ ਜਿਹੜੇ ਬੱਚੇ ਆ, ਉਹਨਾਂ ਲਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕੁਝ ਵਿਸ਼ੇਸ਼ ਜ਼ਿੰਮੇਵਾਰੀਆਂ ਮਾਪਿਆਂ ਦੀਆਂ ਲਾ ਦਿੱਤੀਆਂ ਕਿ ਆਪਣੇ ਬੱਚਿਆਂ ਨੂੰ ਜਿੱਥੇ ਤੁਸੀਂ ਸੋਹਣਾ ਸੋਹਣੀ ਖੁਰਾਕ ਦੇ ਕੇ ਇੱਕ ਤੰਦਰੁਸਤ ਸਰੀਰ ਦੇ ਮਾਲਕ ਬਣਾਉਣਾ ਹੈ, ਜਿੱਥੇ ਸੋਹਣੀ ਦੁਨਿਆਵੀ ਸਿੱਖਿਆ ਦੇ ਕੇ ਉਹਨਾਂ ਨੂੰ ਸਮਾਜ ਦੇ ਵਿੱਚ ਇੱਕ ਚੰਗੇ ਰੁਤਬੇ 'ਤੇ ਪਹੁੰਚਾਉਣਾ ਹੈ, ਜਿੱਥੇ ਉਹਨਾਂ ਨੂੰ ਕੋਈ ਹੁਨਰ ਸਿਖਾ ਕੇ ਸੋਹਣੀ ਉਹਨਾਂ ਦੀ ਆਰਥਿਕ ਪੋਜੀਸ਼ਨ ਜਿਹੜੀ ਆ ਉਹ ਬਣਾਉਣੀ ਆ ਤਾਂ ਕਿ ਉਹ ਪੈਸੇ ਦੇ ਨਾਲ ਸੋਹਣੀ ਜ਼ਿੰਦਗੀ ਕਿਰਤ ਦੇ ਨਾਲ ਜੀ ਸਕਣ, ਉੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਾਪਿਆਂ ਦੀ ਇੱਕ ਜ਼ਿੰਮੇਵਾਰੀ ਲਾਉਂਦੇ ਆ ਕਿ ਇਹਨਾਂ ਨੂੰ ਇਕੱਲੇ ਪੁੱਤ ਨਾ ਰਹਿਣ ਦਿਓ, ਇਹਨਾਂ ਨੂੰ ਸਪੁੱਤ ਵੀ ਬਣਾਉਣਾ ਹੈ।
ਜੀ, ਬਤੀਤ ਕਰ ਸਕਣ। ਬਿਲਕੁਲ, ਕਿਆ ਬਾਤ ਹੈ, ਬਹੁਤ ਖੂਬ।
ਤੇ ਸਪੁੱਤ ਬਣਾਉਣ ਵਾਸਤੇ ਸਾਨੂੰ ਉਹ ਤਰੀਕਾ ਵੀ ਦੱਸਦੇ ਆ ਵੀ ਬਣਾਉਣਾ ਕਿਵੇਂ ਆ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ।
ਪੁੱਤ ਸੁਪੁੱਤ ਕਰੇ।
ਹੁਣ ਸਵਾਲ ਪੈਦਾ ਹੁੰਦਾ ਹੈ ਕਿ ਅੱਜ ਸਾਡੇ ਘਰਾਂ ਵਿੱਚ ਜਿਹੜੇ ਬੱਚੇ ਜਨਮ ਲੈਂਦੇ ਆ ਉਹ ਸਾਡੇ ਪੁੱਤ ਤੇ ਹੈ। ਅੱਜ ਤੋਂ ਪੰਜਾਹ ਸਾਲ ਪਿੱਛੇ ਚੱਲ ਜਾਈਏ ਤੇ ਇੱਕ ਮਾਪਿਆਂ ਦੇ ਘਰ ਪੰਜ ਪੰਜ, ਛੇ ਛੇ, ਸੱਤ ਸੱਤ ਬੱਚੇ ਜਨਮ ਲੈਂਦੇ ਸੀ। ਇੱਕ ਅੱਧਾ ਜੇ ਕਿਤੇ ਬਾਈ ਚਾਂਸ ਬਿਮਾਰ ਹੋ ਕੇ ਤੁਰ ਵੀ ਜਾਂਦਾ ਸੀ ਤਾਂ ਬਹੁਤਾ ਫਰਕ ਨਹੀਂ ਸੀ ਪੈਂਦਾ। ਕੋਈ ਕਾਰੋਬਾਰ ਦੇ ਵਿੱਚ ਚੰਗਾ ਨਿਕਲ ਆਇਆ, ਕੋਈ ਮਾੜਾ ਨਿਕਲ ਆਇਆ, ਪਰਿਵਾਰ ਚੱਲਦਾ ਰਹਿੰਦਾ ਸੀ। ਪਰ ਅੱਜ ਤੇ ਹਰ ਪਰਿਵਾਰ ਦੇ ਵਿੱਚ ਇੱਕ ਬੱਚਾ ਇੱਕ ਬੱਚੀ ਹੈ ਤੇ ਉਹਨਾਂ ਦੀ ਪੜ੍ਹਾਈ ਵੱਲ, ਉਹਨਾਂ ਦੇ ਕੱਪੜਿਆਂ ਵੱਲ, ਉਹਨਾਂ ਦੀ ਮਾਨਸਿਕ ਸਿਹਤ ਵੱਲ ਜਾਂ ਉਹਨਾਂ ਦੀ ਇੰਟਰਟੇਨਮੈਂਟ ਬਾਰੇ ਅਸੀਂ ਬਹੁਤ ਸੁਚੇਤ ਹਾਂ ਕਿ ਬੱਚੇ ਸਾਡੇ ਖੁਸ਼ ਰਹਿਣ, ਪੜ੍ਹ ਲਿਖ ਜਾਣ, ਸੋਹਣੇ ਕੱਪੜੇ ਪਾਉਣ, ਪਰ ਉਹਨਾਂ ਦੇ ਸੰਸਕਾਰਾਂ ਬਾਰੇ ਅਸੀਂ ਅਵੇਅਰ ਨਹੀਂ ਹਾਂ ਕਿ ਉਹਨਾਂ ਦੇ ਕਿਹੋ ਜਿਹੇ ਸੰਸਕਾਰ ਹੋਣੇ ਚਾਹੀਦੇ ਆ।
ਬਿਲਕੁਲ
ਅੱਜ ਸਾਡੇ ਬੱਚੇ ਆਪਣੀ ਜੀਵਨ ਸ਼ੈਲੀ ਜਿਹੜੀ ਆ ਉਹ ਫਿਲਮਾਂ ਤੋਂ ਸਿੱਖ ਰਹੇ ਆ, ਉਹ ਗਾਣਿਆਂ ਤੋਂ ਸਿੱਖ ਰਹੇ ਆ, ਉਹ ਵਿਦੇਸ਼ਾਂ ਦੇ ਪਰਿਵਾਰਾਂ ਤੋਂ ਸਿੱਖ ਰਹੇ ਆ, ਪਰ ਅਸੀਂ ਭੁੱਲ ਗਏ ਕਿ ਸਾਡੇ ਬੱਚਿਆਂ ਨੇ ਜਿਹੜੀ ਜੀਵਨ ਸ਼ੈਲੀ ਸਿੱਖਣੀ ਸੀ ਉਹ Sikh ਇਤਿਹਾਸ ਤੋਂ ਸਿੱਖਣੀ ਸੀ ਤੇ Sikh ਇਤਿਹਾਸ ਤੋਂ ਤਾਂ ਸਿੱਖੀ ਜਾਣੀ ਸੀ ਜੇ ਪਹਿਲਾਂ ਮਾਪਿਆਂ ਨੇ ਸਿੱਖੀ ਸੀ, ਤੇ ਮਾਪਿਆਂ ਨੇ ਤਾਂ ਸਿੱਖਣੀ ਸੀ ਜੇ ਮਾਪਿਆਂ ਦੇ ਕੋਲ ਖੁਦ ਆਪ ਹੱਥ ਦੇ ਵਿੱਚ ਕਿਤਾਬਾਂ ਹੁੰਦੀਆਂ, ਘਰ ਦੇ ਵਿੱਚ ਇੱਕ ਵੱਖਰੀ ਜਗ੍ਹਾ ਹੁੰਦੀ ਜਿੱਥੇ ਸਾਡੇ ਇਤਿਹਾਸਕ ਸਰੋਤ ਪਏ ਹੁੰਦੇ ਤੇ ਉਹਨਾਂ ਇਤਿਹਾਸਕ ਸਰੋਤਾਂ ਤੋਂ ਪੜ੍ਹ ਕੇ ਅਸੀਂ ਜਿੱਥੇ ਆਪ Sikh ਇਤਿਹਾਸ ਸਮਝਦੇ, ਉਹਦੇ ਮੁਤਾਬਕ ਆਪਣੀ ਜ਼ਿੰਦਗੀ ਜਿਉਂਦੇ ਤੇ ਸਾਡੇ ਜੀਵਨ ਵੱਲ ਵੇਖ ਕੇ ਸਾਡੇ ਬੱਚੇ ਵੀ ਸਾਡੇ ਵਰਗਾ ਜੀਵਨ ਧਾਰਨ ਕਰਦੇ ਤੇ ਫਿਰ ਫਿਰ ਅਸੀਂ ਉਹਨਾਂ ਨੂੰ ਕੁਝ ਇਤਿਹਾਸ ਵੀ ਸਿਖਾਉਂਦੇ ਤੇ ਸ਼ਾਇਦ ਅੱਜ ਪਰਿਵਾਰਾਂ ਦਾ, ਜਿਸ ਤਰ੍ਹਾਂ ਤੁਸੀਂ ਕਿਹਾ, ਨਕਸ਼ਾ ਕੁਝ ਹੋਰ ਹੁੰਦਾ।
ਬਿਲਕੁਲ। ਸ਼ਾਇਦ ਅੱਜ ਨਕਸ਼ਾ ਕੁਝ ਹੋਰ ਹੁੰਦਾ ਪਰਿਵਾਰਾਂ ਦਾ। ਹੋਰ ਹੋਣਾ ਸੀ। ਗੁਰਪ੍ਰੀਤ ਸਿੰਘ, ਤੁਸੀਂ ਵੀ ਲੰਬੇ ਸਮੇਂ ਤੋਂ ਸੰਗਤ 'ਚ ਵਿਚਰ ਰਹੇ ਹੋ। ਇੱਕ ਨਹੀਂ ਅਨੇਕਾਂ ਸਾਡੇ ਕੋਲ ਇਤਿਹਾਸਕ ਸਰੋਤ ਨੇ ਜਿਨ੍ਹਾਂ ਦੀ ਵਿਚਾਰ ਕੀਤੀ ਜਾਂਦੀ ਹੈ। ਤੁਹਾਡੇ ਜ਼ਿਹਨ 'ਚ ਕਦੀ ਆਇਆ ਵੀ ਇੱਕੋ ਗ੍ਰੰਥ ਸਾਡੇ ਸ਼ਾਮ ਨੂੰ ਕਥਾ ਹੋ ਰਹੀ, ਬਾਕੀ ਸਰੋਤਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ?
ਹਾਂਜੀ, ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਵੀ ਇੱਕ ਸਰੋਤ ਦੀ ਆਪਾਂ ਸ਼ਾਮ ਨੂੰ ਹਰ ਇਤਿਹਾਸਕ ਗੁਰਦੁਆਰਾ ਸਾਹਿਬ ਜਾਂ ਦੇਸ਼ ਵਿਦੇਸ਼ ਕਥਾ ਹੁੰਦੀ ਹੈ, ਦੂਸਰੇ ਜਿਹੜੇ ਤੁਹਾਡੇ ਇਤਿਹਾਸਕ ਸਰੋਤ ਨੇ ਉਹਨਾਂ ਦੇ ਬਾਰੇ ਸਾਡੇ ਜਿਹੜੇ Sikh ਵਿਦਵਾਨ ਹੈ, ਕਥਾਵਾਚਕ ਹੈ, ਪ੍ਰਚਾਰਕ ਹੈ, ਉਹਨਾਂ ਨੂੰ ਲੋੜ ਹੈ ਸੰਗਤ ਤੱਕ ਲੈ ਕੇ ਆਉਣ ਦੀ, ਕਿਉਂਕਿ ਜਿਹੜੀ ਸੰਗਤ ਹੈ ਉਹ ਸਰੋਤਾਂ ਤੋਂ ਅਨਟੱਚ ਹੁੰਦੀ ਹੈ।
ਬਿਲਕੁਲ।
ਅਤੇ ਜਿਹੜੇ ਪ੍ਰਚਾਰਕ ਬੰਦੇ ਆ ਉਹਨਾਂ ਨੇ ਦੇਖਣਾ ਹੁੰਦਾ ਹੈ, ਜਾਂ ਜਿਹੜਾ ਪ੍ਰਬੰਧਕ ਸ਼੍ਰੇਣੀ ਹੈ ਇਹਦੀ ਵੀ ਕਿਤੇ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਬਹੁਤਾਤ ਵਿੱਚ ਮੈਂ ਦੇਖਦਾ ਵੀ ਪ੍ਰਬੰਧਕਾਂ ਨੂੰ ਵੀ ਇਤਿਹਾਸਕ ਸਰੋਤਾਂ ਦੀ ਜਾਣਕਾਰੀ ਨਹੀਂ ਹੁੰਦੀ।
ਨਹੀਂ ਹੁੰਦੇ।
ਠੀਕ ਹੈ ਜੀ। ਤਾਂ ਸਾਡੇ ਜਿਹੜੇ ਕਥਾਵਾਚਕ ਹੈ ਕਿਤੇ ਨਾ ਕਿਤੇ ਉਹ ਵੀ ਇਸ ਜਗ੍ਹਾ 'ਤੇ ਰੋਕ ਪ੍ਰਬੰਧ ਨੂੰ ਕਹਿੰਦੇ ਨੇ, ਉਹ ਕੁਛ ਕਥਾਵਾਚਕ ਜਿਹੜੇ ਸਿਆਣੇ ਨੇ ਉਹ ਪ੍ਰਬੰਧ ਨੂੰ ਕਹਿੰਦੇ ਨੇ ਵੀ ਆਹ ਜਿਹੜੇ ਆਪਣੇ ਕੋਲ ਇਤਿਹਾਸਕ ਸਰੋਤ ਹੋਣੇ ਜ਼ਰੂਰੀ ਹੈ, ਪਰ ਪ੍ਰਬੰਧ ਉਹਦੇ ਬਾਰੇ ਧਿਆਨ ਨਹੀਂ ਦਿੰਦਾ, ਤਾਂ ਉਹ ਗੁਰਦੁਆਰਿਆਂ ਦੀਆਂ ਲਾਇਬ੍ਰੇਰੀਆਂ ਦਾ ਸ਼ਿੰਗਾਰ ਬਣਨੋਂ ਵੀ ਰਹਿ ਜਾਂਦੇ ਆ। ਘਰਾਂ ਵਿੱਚ ਤਾਂ ਉਹਨਾਂ ਨੇ ਸ਼ਿੰਗਾਰ ਬਣਨਾ ਕੀ ਹੈ, ਘਰਾਂ ਵਿੱਚ ਤਾਂ ਆਉਣਾ ਕੀ ਹੈ।
ਬਿਲਕੁਲ।
ਇਸ ਕਰਕੇ ਜਿਹੜੇ ਸਾਡੇ ਪ੍ਰਚਾਰਕ ਨੇ, ਕੁਛ ਅਣਸਿੱਖਤ ਪ੍ਰਚਾਰਕ ਵੀ ਇਹਨਾਂ ਸਰੋਤਾਂ ਦੇ ਅਣਹੋਂਦ ਦਾ ਕਾਰਨ ਹੈ, ਕਿਉਂਕਿ ਜਿਹੜੇ ਸਾਡੇ ਪ੍ਰਚਾਰਕ ਆਲਰੇਡੀ ਜਿਹੜੇ ਕੋਈ ਤਿਆਰ ਹੁੰਦੇ ਨੇ, ਵਿਦਿਆਰਥੀ ਪੜ੍ਹਦੇ ਨੇ, ਉਹ ਅੱਜ ਸਿਸਟਮ ਕੀ ਚੱਲ ਰਿਹਾ ਵੀ ਥੋੜ੍ਹਾ ਕਿਸੇ ਨੇ ਪੰਜ ਬਾਣੀਆਂ ਪੜ੍ਹ ਲਈਆਂ, ਕਿਸੇ ਨੇ ਥੋੜ੍ਹਾ ਜਿਹਾ ਇੱਧਰੋਂ ਸਿੱਖ ਲਿਆ, ਉੱਧਰੋਂ ਸਿੱਖ ਲਿਆ, ਸੁਣੀਆਂ ਸੁਣਾਈਆਂ ਗੱਲਾਂ ਅੱਗੇ ਅਤੇ ਮੀਡੀ ਹਾਂ ਪ੍ਰਚਾਰਕ ਤਿਆਰ ਹੋ ਗਏ, ਮੀਡੀਏ ਦੇ ਜ਼ਰੀਏ ਰਾਹੀਂ ਉਹ ਬਹੁਤ ਮਸ਼ਹੂਰ ਹੋ ਗਏ।
ਪ੍ਰਚਾਰਕ ਤਿਆਰ ਹੋ ਗਿਆ।
ਪਰ ਉਹਨਾਂ ਨੂੰ ਜਿਹੜੇ ਸਾਡੇ ਜਿਸ ਤਰ੍ਹਾਂ ਗੁਰੂ ਕੀਆਂ ਪਰਚੀਆਂ ਨੇ, ਹਾਂਜੀ, ਭੱਟ ਵਹੀਆਂ ਨੇ, ਜਾਂ ਸਾਡੇ ਹੋਰ ਬਹੁਤ ਇਤਿਹਾਸਕ ਸਰੋਤ ਹੈ ਜਿਨ੍ਹਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ, ਜਿਹੜੇ ਹਾਲੇ ਅਲੋਪ ਹੀ ਪਏ ਨੇ, ਜਿਨ੍ਹਾਂ ਦਾ ਹਾਲੇ ਮੇਰੇ ਹਿਸਾਬ ਨਾਲ ਬਹੁਤਾਤ ਵਿੱਚ ਜ਼ਿਕਰ ਵੀ ਨਹੀਂ ਹੋ ਸਕੇ। ਤਾਂ ਇਹ ਸਾਡੇ ਪ੍ਰਚਾਰਕਾਂ ਦੀ, ਪ੍ਰਚਾਰਕ ਸ਼੍ਰੇਣੀ ਦੀ ਇਹ ਬਹੁਤ
ਵੱਡਮੁੱਲੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਸੰਗਤ ਸਾਹਮਣੇ ਲੈ ਕੇ ਆਉਣ।
ਬਿਲਕੁਲ ਬਿਲਕੁਲ ਉਹ ਪ੍ਰਬੰਧ ਦੀ ਨਾਲ ਪ੍ਰਬੰਧ ਦੀ ਅਤੇ ਨਾਲ ਪ੍ਰਚਾਰਕਾਂ ਦੀ ਜਿਹੜੀ ਹੈ, ਕਿਉਂਕਿ ਸੰਗਤ ਜਿਹਦੇ ਵਿੱਚ ਆਪਾਂ ਜਿਸ ਤਰ੍ਹਾਂ ਗੁਰਪ੍ਰਤਾਪ ਰਸੋਜ ਗ੍ਰੰਥ ਦੀ ਕਥਾ ਹੁੰਦੀ ਹੈ, ਲਗਾਤਾਰ ਚੱਲ ਰਹੀ ਹੈ, ਤਾਂ ਸੰਗਤ ਨੂੰ ਉਸ ਬਾਰੇ ਪਤਾ ਵੀ ਹੈ।
ਪ੍ਰਚਾਰਕਾਂ ਦੀ ਉਹ ਲਗਾਤਾਰ ਚੱਲ ਰਹੀ ਹੈ ਗੁਰੂ ਘਰਾਂ ਦੇ ਵਿੱਚ।
ਅਤੇ ਬਹੁਤ ਸਾਰੇ ਸਰੋਤ ਜਿਹੜੇ ਜੋ ਜੋ ਆਪਾਂ ਉਹਨਾਂ ਦੀ ਗੱਲ ਕਰਾਂਗੇ, ਬਹੁਤ ਸਾਰੇ ਸਾਡੇ ਪ੍ਰਚਾਰਕ ਇਸ ਤਰ੍ਹਾਂ ਵੀ ਜਿਹੜੇ ਪੜ੍ਹ ਕੇ ਹਵਾਲੇ ਵੀ ਦਿੰਦੇ, ਜਿਹੜੇ ਚੰਗੇ ਪ੍ਰਚਾਰਕ ਨੇ, ਤਾਂ ਉਦੋਂ ਸੰਗਤ ਨੂੰ ਉਹਨਾਂ ਦਾ ਇਕੱਲੇ ਨਾਂ ਹੀ ਪਤਾ ਲੱਗ ਰਹਿੰਦਾ ਅਤੇ ਦੂਸਰਾ ਪੜ੍ਹ ਨਹੀਂ ਸਕਦੇ।
ਬਸ ਅੱਜ ਕੀ ਕਾਰਨ ਅਸੀਂ ਆਪਣੇ ਘਰਾਂ ਦੇ ਵਿੱਚੋਂ ਕਿੱਕ ਆਊਟ ਕਰ ਦਿੱਤੇ? ਗੁਰੂ ਘਰਾਂ ਦੇ ਵਿੱਚੋਂ ਕਿੱਕ ਆਊਟ ਹੋਣ ਦਾ ਕਾਰਨ ਸੀਗਾ ਨਾ ਪ੍ਰਚਾਰਕਾਂ ਨੂੰ ਪਤਾ ਤੇ ਨਾ ਪ੍ਰਬੰਧਕਾਂ ਨੂੰ ਪਤਾ ਹੈ, ਪਰੰਤੂ ਘਰਾਂ ਦੇ ਸਾਡੇ ਜਿਹੜੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਆਪਣੇ ਬਜ਼ੁਰਗਾਂ ਨੇ ਸਿਖਾਇਆ ਸੀ, ਪਰੰਤੂ ਮੌਜੂਦਾ ਸਮੇਂ ਸਾਡੇ ਘਰਾਂ ਦੇ ਵਿੱਚੋਂ ਵੀ ਉਹ ਜਿਹੜੇ ਇਤਿਹਾਸਕ ਸਰੋਤ ਸੀ, ਪੁਰਾਤਨ ਗ੍ਰੰਥ ਸੀ, ਕਿੱਕ ਆਊਟ ਹੋ ਚੁੱਕੇ ਨੇ।
ਉਹਦਾ ਕਾਰਨ ਇਹ ਹੈ ਜੀ, ਦੇਖੋ ਜਿਹੜੀ ਅਜੋਕੀ ਪੀੜ੍ਹੀ ਹੈ, ਅਸੀਂ ਗੁਰਦੁਆਰਾ ਸਾਹਿਬ ਸੇਵਾ ਕਰਦੇ ਹਾਂ ਤਾਂ ਉੱਥੇ ਸਾਨੂੰ ਇੱਕ ਬਹੁਤ ਤਰਾਸਦੀ ਦਾ ਸਾਹਮਣਾ ਕਰਨਾ ਪੈਂਦਾ। ਸਾਡੀ ਕੌਮ ਦੀ ਇੱਕ ਵੱਡੀ ਤਰਾਸਦੀ ਹੈ। ਉਹ ਤਰਾਸਦੀ ਕੀ ਹੈ ਵੀ ਜਦੋਂ ਕੋਈ ਸਾਡਾ ਬਜ਼ੁਰਗ ਚੜ੍ਹਾਈ ਕਰ ਜਾਂਦਾ, ਉਹ ਬਜ਼ੁਰਗ ਚਾਹੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਦਾ, ਚਾਹੇ ਉਹ ਸੁਖਮਨੀ ਸਾਹਿਬ ਦਾ ਪਾਠ ਕਰਦਾ, ਘਰ ਦੇ ਵਿੱਚ ਸੁੰਦਰ ਗੁਟਕਾ ਪਿਆ, ਨਿਤਨੇਮ ਦਾ ਗੁਟਕਾ ਪਿਆ, ਤਾਂ ਉਹ ਬੀਬੀ ਜਾਂ ਭੈਣ ਜਾਂ ਕੋਈ ਬਜ਼ੁਰਗ ਜਾਂ ਬੱਚਾ ਨੌਜਵਾਨ ਆ ਕੇ ਗੁਰਦੁਆਰਾ ਸਾਹਿਬ ਸਾਨੂੰ ਆ ਕੇ ਗੁਟਕਾ ਦਿੰਦਾ ਅਤੇ ਉਹ ਗੱਲ ਕਹਿੰਦਾ ਵੀ ਬਾਬਾ ਜੀ ਸਾਡੇ ਤਾਂ ਘਰੇ ਬੇਅਦਬੀ ਹੁੰਦੀ, ਪੜ੍ਹਨ ਵਾਲਾ ਤਾਂ ਕੋਈ ਹੈ ਨਹੀਂ, ਸਾਡੇ ਬਜ਼ੁਰਗ ਸੀ ਉਹ ਚੜ੍ਹਾਈ ਕਰਕੇ ਹੁਣ ਕੋਈ ਬਾਣੀ ਪੜ੍ਹਨ ਵਾਲਾ ਹੈ ਨਹੀਂ, ਤੁਸੀਂ ਇਹ ਗੁਟਕਾ ਸਾਹਿਬ ਜਾਂ ਜਨਮ ਸਾਖੀ ਜਾਂ ਹੋਰ ਵੀ ਇਤਿਹਾਸਕ ਸਰੋਤ ਜਿਹੜੇ ਹੈ ਜਿਵੇਂ ਤਵਾਰੀਖ ਗੁਰੂ ਖਾਲਸਾ, ਉਹ ਤੁਸੀਂ ਇੱਥੇ ਰੱਖ ਲਓ ਜੀ। ਭਾਵ ਕੀ ਹੈ, ਅਜੋਕੀ ਪੀੜ੍ਹੀ ਜਿਹੜੀ ਹੈ ਉਹ ਪੜ੍ਹਨ ਵਾਲੇ ਪਾਸਿਓਂ ਅਨਟੱਚ ਰਹਿ ਗਈ। ਮੈਂ ਇਹ ਨਹੀਂ ਕਹਿੰਦਾ ਵੀ ਜਿਹੜਾ ਮੀਡੀਏ ਦਾ ਯੁੱਗ ਹੈ, ਮੋਬਾਇਲ ਜਿਹੜਾ ਸਾਡੇ, ਜਿੱਥੇ ਸਾਡੇ ਮੋਬਾਇਲ ਨੇ ਸਾਨੂੰ ਬਹੁਤ ਸੁੱਖ ਸਹੂਲਤਾਂ ਦਿੱਤੀਆਂ, ਸਾਡੇ ਜੀਵਨ ਨੂੰ ਬਹੁਤ ਸੁੱਖਮਈ ਬਣਾਇਆ, ਉੱਥੇ ਸਾਡਾ ਕਿਤੇ ਨਾ ਕਿਤੇ ਜੀਵਨ ਦੇ ਵਿੱਚ ਟਾਈਮ ਵੇਸਟ ਕਰਨ ਵਾਸਤੇ ਵੀ ਅਸੀਂ ਬਹੁਤ ਸਾਰਾ ਟਾਈਮ ਮੋਬਾਇਲ 'ਤੇ ਵੇਸਟ ਕਰਦੇ ਹਾਂ। ਅਤੇ ਮੋਬਾਇਲ ਦੇ ਵਿੱਚ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ, ਕਿਤਾਬਾਂ ਵੀ ਅਸੀਂ ਪੜ੍ਹ ਸਕਦੇ ਹਾਂ, ਪਰ ਉਹ ਨਹੀਂ ਅਸੀਂ ਪੜ੍ਹਦੇ, ਅਸੀਂ ਹੋਰ ਚੀਜ਼ਾਂ ਬਹੁਤ ਕੁਝ ਦੇਖ ਰਹੇ ਨੇ। ਇਸ ਕਰਕੇ ਜਿਹੜੀ ਅਜੋਕੀ ਪੀੜ੍ਹੀ ਹੈ, ਅਨੋ ਅਜੋਕਾ ਨੌਜਵਾਨ ਹੈ, ਅਜੋਕਾ ਮਨੁੱਖ ਜਿਹੜਾ ਹੈ, ਉਹ ਸਾਡੇ ਇਤਿਹਾਸਕ ਸਰੋਤਾਂ ਵਾਸਤੇ ਪੜ੍ਹਨ ਵਾਸਤੇ ਉਹਦੇ ਕੋਲ ਟਾਈਮ ਹੀ ਨਹੀਂ ਹੈ। ਟਾਈਮ ਮੰਨ ਲਓ ਜਿਹੜਾ ਬੱਚਾ ਜਾਂ ਜਵਾਨ ਜਾਂ ਕੋਈ ਕੋਈ ਵੀ ਇਨਸਾਨ ਹੈ, ਉਹ ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਮੋਬਾਇਲ 'ਤੇ ਬੈਠਾ ਰਿਹਾ ਅਤੇ ਸਵੇਰ ਦਾ ਅੰਮ੍ਰਿਤ ਵੇਲਾ ਕਿੱਥੋਂ ਸਾਂਭੇਗਾ ਉਹ?
ਬਿਲਕੁਲ।
ਜੇ ਸਵੇਰ ਦਾ ਅੰਮ੍ਰਿਤ ਵੇਲਾ ਨਹੀਂ ਸਾਂਭ, ਅੰਮ੍ਰਿਤ ਵੇਲਾ ਤਾਂ ਸਾਂਭੇਗਾ ਜੇ ਬਾਣੀ ਪੜ੍ਹਨ ਦਾ ਸ਼ੌਂਕ ਹੋਏਗਾ ਅੰਦਰ, ਹੈ ਨਾ। ਤਾਂ ਇਸੇ ਕਾਰਨ ਕਰਕੇ ਬਹੁਤ ਸਾਰੇ ਸਾਡੇ ਕਾਰਨ ਨੇ ਜ਼ਿੰਦਗੀ ਦੇ। ਦੂਸਰੀ ਗੱਲ ਇਹ ਹੈ ਵੀ ਸਭ ਨਾਲੋਂ ਮੁੱਢਲੀ ਜਿਹੜੀ ਵਿਚਾਰ ਹੈ ਨਾ, ਸਾਡੀ ਸਿੱਖਿਆ ਸ਼੍ਰੇਣੀ ਜਿਹੜੀ ਹੈ, ਜਿੱਥੋਂ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦੇਣੀ ਸੀ ਇਤਿਹਾਸ ਦੀ, ਧਰਮ ਦੀ। ਦੇਖੋ ਮੈਂ ਇੱਕ ਗੱਲ ਆਮ ਹੀ ਸੰਗਤ ਵਿੱਚ ਕਹਿਣਾ ਵੀ ਅਫਸਰ ਬਣ ਜਾਣਾ ਵੱਡੀ ਗੱਲ ਨਹੀਂ ਹੈ, ਕੋਈ ਵਕੀਲ ਬਣ ਗਿਆ, ਕੋਈ ਜੱਜ ਬਣ ਗਿਆ, ਵੱਡੀ ਗੱਲ ਨਹੀਂ ਹੈ। ਸਭ ਨਾਲੋਂ ਵੱਡੀ ਗੱਲ ਹੈ ਇਨਸਾਨ ਬਣ ਜਾਣਾ। ਇਨਸਾਨੀਅਤ ਜੇ ਸਾਡੇ ਅੰਦਰ ਹੈ ਤਾਂ ਅਸੀਂ ਹੁਕਮਰਾਨ ਬਣ ਕੇ ਵੀ, ਇਨਸਾਫ ਦੀਆਂ ਕੁਰਸੀਆਂ 'ਤੇ ਬੈਠੇ ਹੋਏ ਵੀ ਚੰਗਾ ਇਨਸਾਫ, ਚੰਗਾ ਰਾਜਕਾਲ ਜਿਹੜਾ ਹੈ ਦੇ ਸਕਾਂਗੇ। ਜੇ ਸਾਡੇ ਅੰਦਰ ਇਨਸਾਨੀਅਤ ਹੀ ਹੈ ਨਹੀਂ ਤਾਂ ਉਹ ਸਾਫ਼ ਨਤੀਜੇ ਨਹੀਂ ਆਉਣਗੇ।
ਸ਼ਾਇਦ ਉਹ ਨਤੀਜੇ ਨਾ ਨਿਕਲਣ, ਮੈਂ ਇਹਨਾਂ ਦੇ ਜਵਾਬ ਨੂੰ ਤੁਹਾਡੇ ਵੱਲ ਲੈ ਕੇ ਆਉਣਾ। ਸੁਖਵਿੰਦਰ ਸਿੰਘ ਜੀ ਨੇ ਗੱਲ ਆਖੀ ਕਿ ਪੁਰਾਤਨ ਬਜ਼ੁਰਗ ਚੜ੍ਹਾਈ ਕਰ ਗਏ ਨੇ, ਉਹਨਾਂ ਦੇ ਨਾਲ ਨਾਲ ਸਾਡੇ ਘਰਾਂ ਦੇ ਵਿੱਚੋਂ ਸਰੋਤ ਵੀ ਸਾਰੇ ਗੁਰੂ ਘਰ ਜਮ੍ਹਾਂ ਹੋ ਜਾਂਦੇ ਨੇ। ਕੀ ਉਹ ਪੁਰਾਤਨ ਸਰੋਤ, ਕੀ ਉਹ ਇਤਿਹਾਸਕ ਗ੍ਰੰਥ ਦੁਬਾਰਾ ਸਾਡੇ ਘਰਾਂ ਦਾ ਸ਼ਿੰਗਾਰ ਬਣ ਸਕਦੇ ਨੇ? ਕੋਈ ਇਹੋ ਜਿਹਾ ਹੀਲਾ ਵਸੀਲਾ ਹੈ ਤਾਂ ਜੋ ਬਣਾਉਣ ਵਾਲੇ, ਤਾਂ ਜੋ ਸਿਖਾਉਣ ਵਾਲੇ, ਤਾਂ ਜੋ ਮਨਾਉਣ ਵਾਲੇ, ਤਾਂ ਜੋ ਬਣਾਉਣ ਵਾਲੇ ਦੁਬਾਰਾ ਪ੍ਰਚਲਿਤ ਕਰ ਸਕਣ ਲਹਿਰ ਨੂੰ?
ਦੇਖੋ, ਇੱਕ ਗੱਲ ਮੰਨ ਕੇ ਚੱਲਣਾ ਪਊਗਾ ਕਿ ਕੋਈ ਵੀ ਸਮਾਜ ਹੁੰਦਾ ਨਾ, ਮੈਂ ਇਕੱਲੇ Sikh ਸਮਾਜ ਦੀ ਗੱਲ ਨਹੀਂ ਕਰਨ ਲੱਗਾ, ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ ਇਨਸਾਨੀਅਤ ਵੱਸਦੀ ਆ, ਜਿੱਥੇ ਵੀ ਮਨੁੱਖ ਵੱਸਦਾ ਆ, ਉੱਥੇ ਵੀ ਆਪਣਾ ਆਪਣਾ ਇੱਕ ਸਮਾਜ ਆ। ਹਰ ਏਰੀਆ ਦਾ, ਹਰ ਦੇਸ਼ ਦਾ, ਹਰ ਕਬੀਲੇ ਦਾ ਇੱਕ ਆਪਣਾ ਸਮਾਜ ਆ।
ਉਸ ਸਮਾਜ ਨੂੰ ਚੱਲਦਾ ਰੱਖਣ ਵਾਸਤੇ ਉੱਥੋਂ ਦੇ ਬਾਸ਼ਿੰਦੇ ਬਹੁਤੇ ਜ਼ਿੰਮੇਵਾਰ ਨਹੀਂ ਹੁੰਦੇ ਉਹਦੇ ਲਈ, ਉੱਥੋਂ ਦੇ ਬੱਚੇ ਵੀ ਜ਼ਿੰਮੇਵਾਰ ਨਹੀਂ ਹੁੰਦੇ, ਉੱਥੋਂ ਦੇ ਪ੍ਰਬੰਧਕ, ਉੱਥੋਂ ਦੇ ਆਗੂ ਜ਼ਿੰਮੇਵਾਰ ਹੁੰਦੇ ਆ। ਕਿਸੇ ਵੀ ਦੇਸ਼ ਦੀ ਸਰਕਾਰ ਆਪਣੇ ਦੇਸ਼ ਦੇ ਲੋਕਾਂ ਨੂੰ ਜਿਵੇਂ ਦਾ ਬਣਾ ਲੂਗੀ, ਲੋਕ ਉਵੇਂ ਦਾ ਬਣ ਜਾਣਗੇ। ਤਿੰਨ ਪਰਸੈਂਟ ਲੋਕ ਹੁੰਦੇ ਆ ਜਿਹੜੇ ਇੰਟੀਲੈਕਟ ਜਿਨ੍ਹਾਂ ਦਾ ਕੰਮ ਕਰਦਾ ਹੁੰਦਾ, ਜਿਨ੍ਹਾਂ ਨੇ ਹਾਨ ਲਾਭ, ਨਫਾ ਨੁਕਸਾਨ, ਚੰਗਾ ਬੁਰਾ ਪਛਾਣ ਕੇ ਕੰਮ ਕਰਨਾ ਹੁੰਦਾ।
ਕੰਮ ਕਰਦਾ, ਬਿਲਕੁਲ।
ਸਤਾਨਵੇਂ ਪਰਸੈਂਟ ਲੋਕ ਹੁੰਦੇ ਆ ਜਿਨ੍ਹਾਂ ਨੇ ਜਾਂ ਤੇ ਦੂਸਰੇ ਲੋਕਾਂ ਨੂੰ ਫੋਲੋ ਕਰਨਾ ਹੁੰਦਾ ਜਾਂ ਫਿਰ ਹਵਾ ਦੇ ਲੇਰ ਨਾਲ ਚੱਲਣਾ ਹੁੰਦਾ। ਹੁਣ ਤੁਹਾਡਾ ਸਵਾਲ ਇਹ ਵੀ ਕੀ ਦੁਬਾਰਾ ਇਤਿਹਾਸਕ ਸਰੋਤ ਸਾਡੇ ਘਰਾਂ 'ਚ ਆ ਸਕਦੇ ਆ? ਬਿਲਕੁਲ ਆ ਸਕਦੇ ਆ। ਮੈਂ ਅੱਗੇ ਵੀ ਤੁਹਾਡੇ ਪਲੇਟਫਾਰਮ ਤੇ ਗੱਲ ਕੀਤੀ ਆ, ਜਿੰਨੀ ਦੇਰ ਅਸੀਂ ਇੱਕ ਪਿੰਡ ਨੂੰ ਮਾਡਲ ਨਹੀਂ ਬਣਾ ਸਕਦੇ, ਅਸੀਂ ਇੱਕ ਮੁਹੱਲੇ ਨੂੰ ਮਾਡਲ ਨਹੀਂ ਬਣਾ ਸਕਦੇ, ਉਨੀ ਦੇਰ ਸਾਨੂੰ ਸਮਝ ਨਹੀਂ ਲੱਗੇਗੀ ਵੀ ਨਤੀਜੇ ਕਿਸ ਕੋਸ਼ਿਸ਼ ਨਾਲ ਆਉਣਗੇ।
ਬਿਲਕੁਲ।
ਤੁਸੀਂ ਐਗਜ਼ਾਮਪਲ ਲੈ ਲਓ, ਇੱਕ ਪਿੰਡ ਆ ਕੋਈ, ਅਸੀਂ ਬੜੀ ਵਾਰ ਅਨਾਉਂਸ ਕੀਤਾ ਕਿ ਕੋਈ ਸਾਨੂੰ ਇੱਕ ਗੁਰਦੁਆਰਾ ਦੇ ਦਿਓ ਪ੍ਰਬੰਧਕਾਂ ਨੂੰ, ਕੋਈ ਇੱਕ ਸਾਨੂੰ ਪਿੰਡ ਦੱਸ ਦਿਓ ਜਿਸ ਪਿੰਡ ਦੇ ਵਿੱਚ ਸਿਰਫ ਇੱਕ ਗੁਰਦੁਆਰਾ ਜਿਹੜਾ ਹੋਵੇ, ਉਸ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਸਹੀ ਤਰੀਕੇ ਨਾਲ ਉਸ ਗੁਰਦੁਆਰੇ ਨੂੰ ਗੁਰਮਤਿ ਸਿੱਖਿਆ ਦਾ ਕੇਂਦਰ ਬਣਾ ਲੇ। ਹੁਣ ਗੁਰਮਤਿ ਸਿੱਖਿਆ ਦਾ ਜਿਹੜਾ ਸਭ ਤੋਂ ਪਹਿਲਾ ਅਸੂਲ ਹੈ, ਉਹ ਇਤਿਹਾਸ ਪੜ੍ਹਾਉਣਾ ਜਾਂ ਬਾਣੀ ਦੇ ਅਰਥ ਪੜ੍ਹਾਉਣਾ ਪਹਿਲਾ ਅਸੂਲ ਨਹੀਂ ਆ। ਇਹ ਜ਼ਰੂਰੀ ਗੱਲਾਂ ਆ, ਪਰ ਪਹਿਲਾ ਅਸੂਲ ਨਹੀਂ ਆ। ਸਭ ਤੋਂ ਪਹਿਲਾ ਅਸੂਲ ਆ ਅੰਦਰੋਂ ਪਿਆਰ ਪੈਦਾ ਕਰਨਾ, ਗੁਰਦੁਆਰੇ ਨਾਲ ਪਿਆਰ ਪੈਦਾ ਕਰਨਾ, Gurbani ਨਾਲ ਪਿਆਰ ਪੈਦਾ ਕਰਨਾ, ਇਤਿਹਾਸ ਨਾਲ ਪਿਆਰ ਪੈਦਾ ਕਰਨਾ। ਅੱਜ ਪੰਜਾਬ ਦੀ ਧਰਤੀ ਤੇ ਬਹੁਤ ਸਾਰਾ ਖੋਰਾ ਜਿਹੜਾ ਲੱਗ ਰਿਹਾ ਸਾਡੀ ਕੌਮ ਨੂੰ, ਉਹ ਦੋ ਤਾਕਤਾਂ ਵੱਲੋਂ ਲੱਗ ਰਿਹਾ। ਇੱਕ ਦੇਹਧਾਰੀ ਤਾਕਤਾਂ ਵੱਲੋਂ ਲੱਗ ਰਿਹਾ ਤੇ ਇੱਕ ਇੱਕ ਵਿਦੇਸ਼ੀ ਧਰਮ ਪਰ ਪੰਜਾਬ ਦੇ ਵਿੱਚ ਜਿਹੜਾ ਆ ਉਹ ਪ੍ਰਚਲਿਤ ਹੋ ਰਿਹਾ। ਹੁਣ ਉਹ ਜਿਹੜਾ ਵਿਦੇਸ਼ੀ ਧਰਮ ਪ੍ਰਚਲਿਤ ਹੋ ਰਿਹਾ, ਉਹਦੇ ਜਿਹੜੇ ਆਪੂ ਬਣੇ ਧਰਮ ਦੇ ਆਗੂ, ਆਪੂ ਬਣੇ ਮੈਂ ਇਸ ਕਰਕੇ ਵੇਖੇ ਬੋਲਿਆ ਕਿ ਉਹਨਾਂ ਨੂੰ ਕਿਸੇ ਵੱਲੋਂ ਵੀ ਮਾਨਤਾ ਨਹੀਂ। ਉਹਨਾਂ ਨੇ ਕੀ ਕੀਤਾ ਕਿ ਲੋਕਾਂ ਦੀ ਇੱਕ ਨਬਜ ਫੜੀ ਕਿ ਲੋਕ ਆਪਣੀਆਂ ਮਾਨਸਿਕ ਸਮੱਸਿਆ ਕਾਰਨ ਕਿਸੇ ਨਾ ਕਿਸੇ ਪੱਖ ਤੋਂ ਦੁਖੀ ਨੇ। ਉਹਨਾਂ ਨੇ ਉਹਨਾਂ ਨੇ ਲੋਕਾਂ ਦੇ ਦੁੱਖਾਂ ਨੂੰ ਫੜਿਆ ਤੇ ਮੈਡੀਕਲ ਸਾਇੰਸ ਵਾਲੇ ਇੱਕ ਗੱਲ ਮੰਨਦੇ ਨੇ, ਇੱਕ ਡਾਕਟਰ ਲੋਕ ਇੱਕ ਵਰਡ ਯੂਜ਼ ਕਰਦੇ ਨੇ, ਉਹ ਵਰਡ ਆ ਪਲੈਸੀਬੋ।
ਜ਼ਰੂਰਤ ਲੋੜਾਂ ਵੀ ਨਹੀਂ ਪੂਰੀਆਂ ਹੋ ਰਹੀਆਂ,
ਪਲੈਸੀਬੋ ਇਫੈਕਟ ਜਿਹੜਾ ਆ, ਇਹ ਹਿਊਮਨ ਸਾਈਕੋ ਤੇ ਕੰਮ ਕਰਦਾ ਜਾ ਕੇ।
ਕੰਮ ਕਰਦਾ, ਬਿਲਕੁਲ।
ਹੁਣ ਨੱਬੇ ਪਰਸੈਂਟ ਇੱਕ ਡਾਕਟਰ ਸੁਰਿੰਦਰ ਸਿੰਘ ਮਰਵਾਹਾ ਅੰਮ੍ਰਿਤਸਰ ਦੇ ਹੋਏ ਨੇ, ਪੰਜਾਹ ਸਾਲ ਪਹਿਲਾਂ ਉਹਨਾਂ ਨੇ ਇੱਕ ਕਿਤਾਬ ਲਿਖੀ ਆ, ਪੰਜਾਬ ਯੂਨੀਵਰਸਿਟੀ ਪਟਿਆਲਾ ਨੇ ਛਾਪੀ ਆ, ਮਾਨਸਿਕ ਰੋਗਾਂ ਦੇ ਕਾਰਨ ਤੇ ਉਪਾਅ ਉਸ ਕਿਤਾਬ ਦਾ ਨਾਮ ਹੈ, ਪੰਜਾਬੀ ਦੇ ਵਿੱਚ ਹੈ। ਉਹ ਕਿਤਾਬ ਹਰੇਕ ਘਰ ਦੇ ਵਿੱਚ ਹੋਣੀ ਚਾਹੀਦੀ ਆ, ਕਿਉਂਕਿ ਸਾਡੀ ਜ਼ਿੰਦਗੀ ਸਾਡੀ ਮਾਨਸਿਕਤਾ ਦੇ ਦੁਆਲੇ ਦੁਆਲੇ ਘੁੰਮਦੀ ਆ। ਉਹ ਕਹਿੰਦੇ ਜਿੰਨੇ ਪੰਜਾਹ ਸਾਲ ਪੁਰਾਣੀ ਗੱਲ ਆ ਤੇ ਅੱਜ ਤੇ ਮੈਨੂੰ ਲੱਗਦਾ ਉਹਦੀ ਮਹਾਨਤਾ ਹੋਰ ਵੱਧ ਜਾਂਦੀ ਆ। ਉਹ ਕਹਿੰਦੇ ਜਿੰਨੀਆਂ ਔਰਤਾਂ, ਉਹ ਔਰਤਾਂ ਸ਼ਬਦ ਲਿਖਦੇ ਆ, ਪਰ ਮੈਂ ਕਹਿੰਦਾ ਅੱਜ ਮਰਦ ਵੀ ਵਿੱਚੇ ਆ ਗਿਆ। ਉਹ ਕਹਿੰਦੇ ਜਿੰਨੀਆਂ ਔਰਤਾਂ ਡਾਕਟਰਾਂ ਦੇ ਬੂਹਿਆਂ ਦੇ ਬਾਹਰ ਬੈਠੀਆਂ ਆ, ਤੇ ਦਵਾਈ ਲੈਣ ਵਾਸਤੇ ਬੈਠੀਆਂ ਤੇ ਕੋਈ ਕਹਿੰਦੀ ਮੇਰਾ ਸਿਰ ਦਰਦ ਨਹੀਂ ਹਟਦਾ, ਪੇਟ ਦਰਦ ਨਹੀਂ ਹਟਦਾ, ਗਿੱਟੇ ਦਰਦ ਨਹੀਂ ਹਟਦੇ, ਲੱਤਾਂ ਦਰਦ ਨਹੀਂ ਹਟਦੀਆਂ। ਉਹ ਕਹਿੰਦੇ ਉਹਦਾ ਅਠਾਨਵੇਂ ਪਰਸੈਂਟ ਉਹਨਾਂ ਦੀਆਂ ਦਰਦਾਂ ਹੋਣ ਦਾ ਕਾਰਨ ਉਹਨਾਂ ਦੀਆਂ ਮਾਨਸਿਕ ਸਮੱਸਿਆਵਾਂ ਹੈ।
ਕੀ ਬਾਤ ਹੈ।
ਤੇ ਡਾਕਟਰ ਉਹਨਾਂ ਦੇ ਮਾਨਸਿਕ ਸਮੱਸਿਆਵਾਂ ਦਾ ਹੱਲ ਨਹੀਂ ਕਰਦਾ, ਉਹ ਸਿਰਫ ਬਿਮਾਰੀ ਦੇ ਲੱਛਣਾਂ ਦਾ ਹੱਲ ਕਰਦਾ ਤੇ ਬਿਮਾਰੀ ਦੇ ਲੱਛਣ ਜਦੋਂ ਠੀਕ ਹੋ ਜਾਂਦੇ ਆ ਤੇ ਉਹ ਮਰੀਜ਼ ਉਸ ਡਾਕਟਰ ਨਾਲ ਜੁੜ ਜਾਂਦਾ ਤੇ ਉਹ ਲੱਛਣ ਫੇਰ ਦੁਬਾਰਾ ਜਦੋਂ ਤਿੰਨ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਆਉਂਦੇ ਤੇ ਫੇਰ ਆਉਂਦਾ। ਹੁਣ ਪਲੈਸੀਬੋ ਇਫੈਕਟ ਕੀ ਕਰਦਾ? ਇਹ ਮਾਨਸਿਕ ਸਮੱਸਿਆਵਾਂ ਦੇ ਹੱਲ ਕਰਦਾ। ਜਦੋਂ ਸਿੱਖੀ ਨੂੰ ਖੋਰਾ ਲਾਉਣ ਵਾਲੇ ਇੱਕ ਵਿਦੇਸ਼ੀ ਧਰਮ ਦੀ ਮੈਂ ਗੱਲ ਜਿਹੜੀ ਕਰ ਰਿਹਾ, ਭੋਲੇ ਭਾਲੇ ਲੋਕਾਂ ਦੇ ਘਰਾਂ 'ਚ ਉਹਨਾਂ ਮੈਸੇਜ ਪਹੁੰਚਾਇਆ ਕਿ ਆਓ ਸਾਡੇ ਕੋਲ, ਅਸੀਂ ਤੁਹਾਡੇ ਦੁੱਖਾਂ ਦਾ ਲਾਸ਼ ਕਰ ਨਾਸ਼ ਕਰਾਂਗੇ, ਦੁੱਖ ਤੁਹਾਨੂੰ ਤੰਦਰੁਸਤੀ ਮਿਲੂਗੀ, ਤੁਹਾਡੇ ਅੰਦਰ ਖੁਸ਼ਹਾਲੀ ਆਊਗੀ। ਤੇ ਇੱਕ ਮਾਨਸਿਕਤਾ ਦਾ, ਮਨੁੱਖੀ ਮਾਨਸਿਕਤਾ ਦਾ ਇੱਕ ਸਿਧਾਂਤ ਹੈ ਕਿ ਜਿੱਤੇ ਇਹ ਵਿਸ਼ਵਾਸ ਕਰ ਲੇ, ਉਹੋ ਜਿਹੇ ਬ੍ਰੇਨ ਜਿਹੜਾ ਅੰਦਰ ਕੈਮੀਕਲ ਰਿਲੀਜ਼ ਕਰਨਾ ਸਟਾਰਟ ਕਰ ਦਿੰਦਾ।
ਬਿਲਕੁਲ
ਹੁਣ ਸਾਡੇ ਅੰਦਰ ਜਿਹੜੇ ਖੁਸ਼ੀ ਵਾਲੇ ਹਾਰਮੋਨਸ ਆ, ਜਦੋਂ ਅਸੀਂ ਮੋਟੀਵੇਟਡ ਹੁੰਦੇ ਆ, ਡੋਪਾਮਿਨ, ਸੈਰੋਟੋਨਿਨ ਦੋ ਐਸੇ ਕੈਮੀਕਲ ਆ, ਜਦੋਂ ਦਿਮਾਗ ਛੱਡਦਾ ਤੇ ਸਾਡੇ ਅੰਦਰ ਖੁਸ਼ੀ ਹੁੰਦੀ ਆ, ਸਾਡੇ ਅੰਦਰ ਚਾਅ ਚੜ੍ਹਿਆ ਹੁੰਦਾ, ਅਸੀਂ ਕਿਸੇ ਵੀ ਕੰਮ ਨੂੰ ਕਰਨ ਵਾਸਤੇ ਮੋਟੀਵੇਟਡ ਹੁੰਦੇ ਆ। ਹੁਣ ਇਹ ਦੋਵੇਂ ਕੈਮੀਕਲ ਜਿਹੜੇ ਆ, ਇਹ ਘਰ ਦੇ ਵਿੱਚ ਜਦੋਂ ਬੰਦਾ ਆਪਣੇ ਦੁੱਖਾਂ ਦੇ ਦੁਆਲੇ ਘਿਰਿਆ ਹੋਊਗਾ ਤੇ ਬ੍ਰੇਨ ਉਹ ਡੋਪਾਮਿਨ, ਸੈਰੋਟੋਨਿਨ ਨਹੀਂ ਰਿਲੀਜ਼ ਕਰੂਗਾ।
ਨਹੀਂ ਰਿਲੀਜ਼ ਕਰ, ਬਿਲਕੁਲ
ਜਦੋਂ ਘਰ ਦੇ ਮਾਹੌਲ ਤੋਂ ਥੋੜ੍ਹਾ ਜਿਹਾ ਦੂਰ ਆ ਜਾਊਗਾ, ਕੋਈ ਚੰਗੀਆਂ ਚੀਜ਼ਾਂ ਸੁਣਨ ਲੱਗ ਜਾਊਗਾ, ਕੱਟ ਆਫ ਥੋੜ੍ਹਾ ਜਿਹਾ ਲਈ ਹੋ ਜਾਊਗਾ ਤੇ ਬ੍ਰੇਨ ਡੋਪਾਮਿਨ ਰਿਲੀਜ਼ ਕਰਨਾ ਸ਼ੁਰੂ ਕਰ ਦਿਓ, ਖੁਸ਼ ਹੋ ਜਾਊਗਾ।
ਆਪਣੇ ਆਪ ਚੇਂਜ ਹੋ ਜਾਏਗਾ।
ਹੁਣ ਸਵਾਲ ਪੈਦਾ ਹੁੰਦਾ ਕਿ ਸਭ ਤੋਂ ਪਹਿਲਾਂ ਤੁਸੀਂ ਕਿਹਾ ਸੀ ਕਿਸ ਤਰ੍ਹਾਂ ਜੋੜਿਆ ਜਾਵੇ। ਸਭ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਭਾਵੇਂ ਉਹ ਮੁਹੱਲੇ ਦਾ, ਪਿੰਡ ਦਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮੈਂ ਨਾਮ ਹੀ ਲਾਣਾ, ਪ੍ਰਬੰਧਕਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲਾਂ ਪਿਆਰ, ਸ਼ਰਧਾ, ਆਸਥਾ ਜਾਂ ਇਉਂ ਕਹਿ ਲਓ ਤਿੰਨੇ ਤਾਪ ਨਿਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ ਦਾ ਸਿਧਾਂਤ ਜਿੰਨੀ ਦੇਰ ਅਸੀਂ ਗੁਰਦੁਆਰੇ ਨਾਲ ਨਹੀਂ ਜੋੜ ਕੇ ਸੰਗਤਾਂ ਨੂੰ ਦੱਸਦੇ, ਉਨੀ ਦੇਰ ਗੁਰਦੁਆਰੇ ਨਾਲ ਉਸ ਤਰੀਕੇ ਨਾਲ ਸ਼ਰਧਾ ਨਹੀਂ ਆਉਣਗੀਆਂ। ਲੇਕਿਨ ਇੱਥੋਂ ਤੱਕ ਹੀ ਸੀਮਤ ਰਹਿ ਜਾਣ ਨਾਲ ਵੀ ਗੱਲ ਨਹੀਂ ਬਣੂਗੀ। ਲੋਕ ਸੋਚਣਗੇ ਮੈਂ ਬੜੀਆਂ ਅਰਦਾਸਾਂ ਕੀਤੀਆਂ ਗੁਰਦੁਆਰੇ, ਮੇਰੀ ਆਹ ਸਮੱਸਿਆ ਦਾ ਹੱਲ ਤੇ ਹੋਈ ਨਹੀਂ, ਮੈਂ ਫਲਾਣੇ ਥਾਂ ਤੋਂ ਜਾ ਕੇ ਕਰ ਲਵਾਂ।
ਬਿਲਕੁਲ
ਜਦੋਂ ਗੁਰਦੁਆਰੇ ਲੋਕ ਸ਼ਰਧਾ ਨਾਲ ਆਉਂਦੇ, ਪਿਆਰ ਨਾਲ ਆਉਂਦੇ ਆ, ਨੱਬੇ ਪਰਸੈਂਟ ਮਾਨਸਿਕ ਸਮੱਸਿਆਵਾਂ ਦੇ ਹੱਲ ਨਿਕਲਦੇ ਆ। ਪਰ ਉਸ ਤੋਂ ਬਾਅਦ ਪ੍ਰਬੰਧਕਾਂ ਦੀ ਦੂਸਰੀ ਜ਼ਿੰਮੇਵਾਰੀ ਇਹ ਬਣ ਜਾਂਦੀ ਆ ਕਿ ਉਹਨਾਂ ਨੂੰ Gurbani ਸਿਖਾਈ ਜਾਏ, ਉਹਨਾਂ ਨੂੰ Sikh ਸਿਧਾਂਤ ਸਿਖਾਏ ਜਾਣ। ਜਦੋਂ ਉਹਨਾਂ ਨੂੰ ਦੁੱਖਾਂ ਤੇ ਸੁੱਖਾਂ ਦਾ ਇਹ ਸਿਧਾਂਤ ਸਿਖਾਇਆ ਜਾਏਗਾ ਗੁਰਦੁਆਰੇ ਚੋਂ, ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ, ਨਾਨਕ ਬੋਲਣ ਝੱਖਣਾ ਦੁੱਖ ਛੱਡ ਮੰਗੀਏ ਸੁੱਖ, ਤੇ ਉਹਨਾਂ ਦੇ ਅੰਦਰ ਇੱਕ ਵੀਰ ਰਸ ਪੈਦਾ ਹੋਏਗਾ, ਬਲਵਾਨਤਾ ਪੈਦਾ ਹੋਏਗੀ, ਬਹਾਦਰੀ ਪੈਦਾ ਹੋਏਗੀ, ਤਾਕਤ ਪੈਦਾ ਹੋਏਗੀ, ਐਨਰਜੀ ਮਿਲੇਗੀ ਉਹਨਾਂ ਨੂੰ ਕਿ ਮਨੁੱਖੀ ਜ਼ਿੰਦਗੀ ਦਾ ਦੁੱਖ ਤੇ ਸੁੱਖ ਹਿੱਸਾ ਹੈ, ਮੈਂ ਇਹਨਾਂ ਨੂੰ ਬਰਦਾਸ਼ਤ ਕਰਨਾ।
ਸੁੱਖ ਬਰਦਾਸ਼ਤ ਕਰਨਾ।
ਗੁਰਦੁਆਰੇ ਸਾਡੇ ਪ੍ਰਚਾਰ ਦਾ ਕੇਂਦਰ ਜਿੰਨੀ ਦੇਰ ਨਹੀਂ ਬਣਦੇ, ਉਨੀ ਦੇਰ ਅਸੀਂ ਇੱਕ ਖੁਸ਼ਹਾਲ ਤੇ ਵਧੀਆ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ।
ਬਿਲਕੁਲ ਸੁਖਵਿੰਦਰ ਸਿੰਘ, ਤੁਸੀਂ ਬੜੀ ਸੋਹਣੇ ਇਹ ਦਿਲਾਂ ਦੇ ਜਜ਼ਬਾਤ ਅੱਗੇ ਰੱਖੇ ਨੇ। ਪ੍ਰਬੰਧਕ ਕਮੇਟੀ ਦੇ ਵਡਮੁੱਲੇ ਫਰਜ਼ ਵੀ ਤੁਸੀਂ ਯਾਦ ਕਰਾ ਦਿੱਤੇ ਨੇ, ਤੇ ਜਿਹੜੇ ਸਾਡੇ ਪੁਰਾਤਨ ਬਜ਼ੁਰਗ ਸਾਡੇ ਘਰਾਂ 'ਚ ਬੈਠੇ ਸੀ, ਸ਼ਾਇਦ ਅੱਜ ਉਹੀ ਪ੍ਰਬੰਧਕਾਂ ਦੇ ਵਿੱਚ ਮੌਜੂਦ ਨੇ। ਉਹਨਾਂ ਨੇ ਵੀ ਆਪਣੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਨੂੰ ਪਹਿਚਾਣਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਸਾਹਮਣੇ ਇਹੋ ਜਿਹਾ ਨਕਸ਼ਾ ਤਿਆਰ ਕਰਨਾ ਪਏਗਾ। ਸਮਾਂ ਬੜਾ ਸੀਮਤ ਆਪਣੇ ਕੋਲ। ਗੁਰਪ੍ਰੀਤ ਸਿੰਘ ਜੀ, ਮੈਂ ਇੱਕ ਸਵਾਲ ਤੁਹਾਨੂੰ ਵੀ ਕਰਨਾ ਚਾਹਾਂਗਾ। ਅਕਸਰ ਵੇਖਿਆ ਜਾਂਦਾ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਜੀਵਨ ਜਾਂਚ ਸਿਖਾਈ ਜਾਂਦੀ ਹੈ, ਰਹਿਰਾਸ ਇਕੱਠੇ ਕੀਤੀ ਜਾਂਦੀ ਹੈ, ਅੰਮ੍ਰਿਤ ਵੇਲਾ ਸਾਂਭਿਆ ਜਾਂਦਾ ਹੈ, ਅੱਜ ਉਹ ਵੀ ਜ਼ਿੰਦਗੀ ਬਤੀਤ ਕਰ ਰਹੇ ਨੇ। ਬੱਚੇ ਉਹ ਵੀ ਨੇ ਜਿਨ੍ਹਾਂ ਦੇ ਘਰਾਂ ਵਿੱਚ ਇਕੱਠ ਨਹੀਂ ਹੁੰਦਾ। ਇਕੱਠ ਤੋਂ ਭਾਵ ਸ਼ਾਮ ਦੀ ਤਰਕਾਲਾਂ ਵੇਲਾ ਇਕੱਠਾ ਨਹੀਂ ਬੈਠਦੇ, ਨਾ ਅੰਮ੍ਰਿਤ ਵੇਲਾ ਇਕੱਠਾ ਬੈਠਦੇ ਆ, ਜ਼ਿੰਦਗੀ ਉਹ ਵੀ ਬਤੀਤ ਕਰ ਰਹੇ ਨੇ। ਦੋਨਾਂ ਦੇ ਵਿੱਚ ਜ਼ਮੀਨੀ ਜ਼ਮੀਨ ਅਸਮਾਨ ਦਾ ਫਰਕ ਹੈ, ਪਰੰਤੂ ਜਦੋਂ ਪੰਥਕ ਵਿਚਾਰਾਂ ਦੀ ਗੱਲ ਆਉਂਦੀ ਹੈ, ਪੰਥਕ ਏਕਤੇ ਦੀ ਗੱਲ ਆਉਂਦੀ ਹੈ, ਪੰਥਕ ਬੋਲਬਾਲੇ ਦੀ ਗੱਲ ਆਉਂਦੀ ਹੈ, ਦੋਨੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਤਿਹਾਸਕ ਸਰੋਤ ਪੜ੍ਹ ਕੇ ਜਾਂ ਪੁਰਾਤਨ ਜਨਮ ਸਾਖੀਆਂ ਤੋਂ ਕੁਝ ਗ੍ਰਹਿਣ ਕਰਕੇ ਅਸੀਂ ਆਪਣੇ ਜੀਵਨ ਨੂੰ ਢਾਲਣਾ ਸੀ, ਅੱਜ ਉਹ ਅਲੋਪ ਹੋ ਚੁੱਕੀ ਹੈ। ਕੀ ਉਹ ਪੰਥਕ ਏਕਤੇ ਵਾਸਤੇ ਨਿਛਾਵਰ ਹੋ ਸਕਦੇ ਨੇ ਪਰਿਵਾਰ?
ਦੇਖੋ ਜੀ, ਜਿਹੜਾ ਪੰਥਕ ਸਾਡੇ ਸਰੋਤ ਹੈਗੇ ਆ, ਜਦੋਂ ਅਸੀਂ ਆਪਦੇ ਪੂਰਵਜਾਂ ਦੀ, ਆਪਣੇ ਪੁਰਾਤਨ ਰਹਿਬਰਾਂ ਦੀ, ਆਪਣੇ ਪੁਰਾਤਨ ਸਿੰਘਾਂ ਦੇ ਜੀਵਨ ਨੂੰ ਦੇਖ ਕੇ ਅਸੀਂ ਪ੍ਰੇਰਿਤ ਹੁੰਦੇ ਹਾਂ, ਉਹ ਸਾਡੇ ਲਈ ਪ੍ਰੇਰਨਾ ਸਰੋਤ ਨੇ।
ਬਿਲਕੁਲ।
ਅਤੇ ਪ੍ਰੇਰਨਾ ਸਰੋਤ ਹੋ ਕੇ ਫਿਰ ਜਿਵੇਂ ਭਾਈ ਸਾਹਿਬ ਦੁੱਖ ਸੁੱਖ ਦੀ ਗੱਲ ਕਰਦੇ ਸੀ ਨਾ, ਉਹ ਫਿਰ ਦੁੱਖ ਸੁੱਖ ਨੂੰ ਵੀ ਸਮਝਦੇ ਵੀ ਜਿਨ੍ਹਾਂ ਦੇ ਬੰਦ-ਬੰਦ ਕੱਟੇ ਜਾ ਚੁੱਕੇ ਸਨ, ਜਿਨ੍ਹਾਂ ਦੇ ਖੋਪਰ ਲਹਿ ਗਏ ਸਨ, ਉਹਨਾਂ ਨੇ ਖਿੜੇ ਮੱਥੇ ਗੁਰੂ ਸਾਹਿਬ ਦੇ ਭਾਣੇ ਨੂੰ ਤੇ ਦੁੱਖ ਨੂੰ ਪ੍ਰਵਾਨ ਕਰਕੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ। ਜਿਹੜੇ ਪਰਿਵਾਰ ਤੁਸੀਂ ਸਵਾਲ ਕੀਤਾ ਹੈ ਵੀ ਇੱਕ ਉਹ ਪਰਿਵਾਰ ਆ ਜਿੱਥੇ ਕੋਈ ਤਰਕਾਲਾਂ ਨੂੰ ਇਕੱਠੇ ਨਹੀਂ ਬਹਿੰਦੇ, ਰਹਿਰਾਸ ਦਾ ਪਾਠ ਨਹੀਂ ਹੁੰਦਾ। ਇੱਕ ਉਹ ਪਰਿਵਾਰ ਆ ਜਿੱਥੇ ਰਹਿਰਾਸ ਦਾ ਪਾਠ ਵੀ ਇਕੱਠਾ ਹੁੰਦਾ, ਅੰਮ੍ਰਿਤ ਵੇਲੇ ਦਾ ਨਿਤਨੇਮ ਵੀ ਅਤੇ ਸ਼ਾਮ ਨੂੰ ਪ੍ਰਸ਼ਾਦਾ ਵੀ ਇਕੱਠਾ ਛਕਦੇ ਨੇ। ਠੀਕ ਹੈ, ਉਹ ਪਰਿਵਾਰ ਅਤੇ ਦੋਨੇ ਪਰਿਵਾਰ ਪੰਥਕ ਸਭਾ ਵਿੱਚ ਇਕੱਠੇ ਬੈਠਦੇ ਨੇ, ਚੜ੍ਹਦੀ ਕਲਾ ਵਾਸਤੇ ਆਉਂਦੇ ਨੇ, ਪਰ ਉਹਨਾਂ ਵਿੱਚ ਅੰਤਰ ਰਹੇਗਾ। ਅੰਤਰ ਇਹ ਰਹੇਗਾ, ਜਿਹੜਾ ਪਰਿਵਾਰ Gurbani ਤੋਂ ਅਣਟਿੱਚ ਹੈ, ਇਤਿਹਾਸ ਤੋਂ ਅਣਟਿੱਚ ਹੈ, ਠੀਕ ਹੈ ਜੀ, ਅਣਭਿੱਜ ਹੈ, ਉਹ ਕਿਤੇ ਨਾ ਕਿਤੇ ਲਾਲਚ ਬਸ ਕੋਈ ਉਹਨਾਂ ਨੂੰ ਵੱਡਾ ਲਾਲਚ ਮਿਲ ਜਾਊਗਾ। ਜਦੋਂ ਉਹਨਾਂ ਨੂੰ ਕੋਈ ਖਰੀਦਿਆ ਜਾਏਗਾ, ਵੱਡਾ ਲਾਲਚ ਉਹਨਾਂ ਨੂੰ ਮਿਲ ਜਾਏਗਾ ਤਾਂ ਉਹ ਪਾਸੇ ਹਟ ਜਾਣਗੇ। ਅੱਜ ਜਿਵੇਂ ਭਾਈ ਸਾਹਿਬ ਜੀ ਨੇ ਗੱਲ ਕੀਤੀ ਹੈ ਵੀ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਵਿਦੇਸ਼ੀ ਧਰਮ ਫੈਲ ਰਿਹਾ, ਇਹਦਾ ਵੱਡਾ ਕਾਰਨ ਇਹੀ ਹੈ ਕਿਉਂਕਿ ਸਾਡੇ ਜਿਹੜੇ Sikh ਸਮਾਜ ਹੈ ਉਹ ਪੂਰਨ ਤੌਰ 'ਤੇ Gurbani ਨੂੰ ਸਮਰਪਿਤ ਨਹੀਂ ਹੋ ਸਕਿਆ। ਜੇ ਉਹ ਸਮਰਪਿਤ ਹੁੰਦਾ ਤੇ ਸਮਰਪਿਤ ਹੋ ਕੇ ਜਿਹੜਾ ਅੰਮ੍ਰਿਤ ਵੇਲੇ Sikh ਇਹ ਗੱਲ ਪੜ੍ਹ ਰਿਹਾ, ਇਹ ਬਚਨ ਪੜ੍ਹ ਰਿਹਾ, ਕੇਤੀਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ, ਦੁੱਖ ਤੇ ਸੁੱਖ ਪ੍ਰਮਾਤਮਾ ਤੇਰੀ ਦਾਤ ਹੈ, ਉਹਨੂੰ ਮੈਂ ਖਿੜੇ ਮੱਥੇ ਪ੍ਰਵਾਨ ਕਰਦਾ।
ਇਹ ਦਾਤ ਤੇਰੀ ਦਾਤਾ। ਬਿਲਕੁਲ
ਤੇ ਉਹ ਦੁੱਖਾਂ ਤੋਂ ਕਲਪ ਕੇ ਕਦੇ ਪ੍ਰਮਾਤਮਾ ਦਾ ਦਰ, Gurbani ਦਾ ਆਸਰਾ ਕਦੇ ਛੱਡਦਾ ਨਹੀਂ ਹੈ। ਕਲਪਦਾ ਉਹੀ ਹੈ ਜਿਸ ਨੇ Gurbani ਨਹੀਂ ਪੜ੍ਹੀ, ਜਿਹਨੂੰ ਪਤਾ ਹੀ ਨਹੀਂ ਹੈ, ਉਹ ਆਪਦੀ ਸੁੱਖ ਦੀ ਭਾਲ ਦੇ ਵਿੱਚ ਭੱਜਿਆ ਜਾ ਰਿਹਾ। ਪਰ ਸੁੱਖ ਜਿਹੜਾ ਹੈ ਉਹ ਗੁਰੂ ਦੀ ਸ਼ਰਨ ਵਿੱਚ ਹੀ ਮਿਲਣਾ ਆ ਕੇ।
ਬਿਲਕੁਲ ਸਹੀ ਗੱਲ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਬੜੀ ਸੋਹਣੀ Gurbani ਦੀ ਉਦਾਹਰਨ ਦੇ ਕੇ ਸਾਡੇ ਤੇ ਸਤਿਕਾਰਯੋਗ ਗੁਰਪ੍ਰੀਤ ਸਿੰਘ ਹੋਰਾਂ ਨੇ ਸਮਝਾਇਆ। ਸੁਖਵਿੰਦਰ ਸਿੰਘ ਜਾਂਦੇ ਇੱਕ ਤੁਹਾਨੂੰ ਸਵਾਲ ਪੁੱਛਣਾ ਚਾਹਾਂਗਾ। ਲੰਬੇ ਸਮੇਂ ਤੋਂ ਅਸੀਂ ਵੇਖ ਰਹੇ ਹਾਂ ਜਿੱਥੇ ਬੱਚੇ ਜਿਹੜੇ ਪਰਿਵਾਰਾਂ ਨਾਲ ਜੁੜੇ ਨੇ, ਜਿਹੜੇ ਬੱਚੇ ਬਜ਼ੁਰਗਾਂ ਨਾਲ ਜੁੜੇ ਨੇ, ਉਹ ਕਿਤੇ ਨਾ ਕਿਤੇ Gurbani ਸਿਧਾਂਤਾਂ ਨੂੰ ਜੀਵਨ ਦਾ ਅੰਗ ਬਣਾ ਚੁੱਕੇ ਨੇ। ਇਹ ਚਾਹੁੰਦੇ ਹਾਂ ਕਿ Sikh ਸਮਾਜ ਦੇ ਵਿੱਚ ਪੈਦਾ ਹੋਣ ਵਾਲੇ ਜਿੰਨੇ ਬੱਚੇ ਨੇ ਉਹ ਗੁਰੂ ਘਰ ਨਾਲ ਜੁੜਨ, Gurbani ਸਿਧਾਂਤਾਂ ਨੂੰ ਅਪਣਾਉਣ। ਕੀ ਜਿਹੜੀ ਸ਼ਾਮ ਦੀ ਬੈਠਕ ਹੈ ਸਾਰਿਆਂ ਦੀ, ਇਹ ਕਿਵੇਂ ਕੀਤੀ ਜਾਵੇ ਜਿਹੜੇ ਘਰਾਂ ਦੇ ਵਿੱਚ ਬੈਠਕ ਅਲੋਪ ਹੋ ਚੁੱਕੀ ਹੈ? ਕਿਉਂਕਿ ਜਦੋਂ ਬੈਠਕ ਹੋਵੇਗੀ ਸਾਡਾ ਵਿਰਸਾ ਸਾਨੂੰ ਸੁਣਾਇਆ ਜਾਵੇਗਾ, ਸਾਨੂੰ ਇਤਿਹਾਸਕ ਸਰੋਤ ਸਾਨੂੰ ਸੁਣਾਏ ਜਾਣਗੇ। ਇਹ ਬੈਠਕ ਦੁਬਾਰਾ ਕਿਵੇਂ ਆਵੇ?
ਇਹ ਬੈਠਕ ਬਹੁਤ ਜ਼ਰੂਰੀ ਹੈ। ਇਸ ਬੈਠਕ ਤੋਂ ਬਿਨਾਂ ਪਰਿਵਾਰ ਜੁੜ ਵੀ ਨਹੀਂ ਸਕਦਾ। ਅੱਜ ਅਸੀਂ ਗੁਰਮਤਿ ਪ੍ਰਚਾਰ ਦੇ ਖੇਤਰ 'ਚ ਵਿਚਰਦੇ ਹਾਂ, ਇੱਕ ਹੋਰ ਕੰਮ ਕਰਦੇ ਹਾਂ ਸਮਾਜਿਕ ਖੇਤਰ ਦੇ ਵਿੱਚ ਵੀ, ਫੈਮਿਲੀ ਕਾਉਂਸਲਿੰਗ। ਜਦੋਂ ਅਸੀਂ ਪਰਿਵਾਰ ਦੇ ਵਿੱਚ ਵਿਚਰਦੇ ਹਾਂ ਜਾਂ ਕਿਸੇ ਸਮੱਸਿਆ ਦਾ ਹੱਲ ਕੱਢਣ ਵਾਸਤੇ ਉਸ ਪਰਿਵਾਰ 'ਚ ਜਾਂਦੇ ਹਾਂ, ਤੇ ਇੱਕ ਚੀਜ਼ ਸਮਝ ਲੱਗਦੀ ਹੈ ਕਿ ਚਾਰ ਜੀ ਨੇ ਘਰ ਦੇ ਵਿੱਚ, ਦੋ ਬੱਚੇ ਤੇ ਦੋ ਪਤੀ ਪਤਨੀ, ਤੇ ਉਸ ਘਰ ਦੇ ਵਿੱਚ ਛੇ ਕਮਰੇ ਆ, ਤੇ ਉਹਨਾਂ ਦੇ ਵਿੱਚੋਂ ਇੱਕ ਕਮਰਾ ਡਰਾਇੰਗ ਰੂਮ ਵੱਖਰਾ ਆਏ ਗਏ ਵਾਸਤੇ ਆ, ਇੱਕ ਬੇਟੀ ਵਾਸਤੇ, ਇੱਕ ਬੇਟੇ ਵਾਸਤੇ ਆ, ਤੇ ਇੱਕ ਵਾਈਫ ਹਸਬੈਂਡ ਦਾ ਆਪਣਾ, ਤੇ ਇੱਕ ਗੈਸਟ ਰੂਮ ਬਣਿਆ। ਇਹ ਘਰ ਦਾ ਅੱਜ ਨਕਸ਼ਾ ਬਣ ਚੁੱਕਾ ਹੈ। ਡਾਈਨਿੰਗ ਟੇਬਲ ਵੀ ਉਸ ਘਰ 'ਚ ਹੈਗਾ ਆ, ਤੇ ਬਹੁਤੇ ਪਰਿਵਾਰਾਂ 'ਚ ਰਾਤ ਨੂੰ ਪ੍ਰਸ਼ਾਦਾ ਜਿਹੜਾ ਰਾਤ ਦਾ ਆ, ਉਹ ਡਿਨਰ ਨੂੰ ਸ਼ਬਦ ਵਰਤਦੇ ਅੱਜ ਕੱਲ੍ਹ ਆਪਾਂ ਮਾਡਰਨ ਭਾਸ਼ਾ 'ਚ, ਉਸ ਡਾਈਨਿੰਗ ਟੇਬਲ 'ਤੇ ਸਾਰੇ ਬੈਠ ਕੇ ਵਰਤ ਛਕਦੇ ਆ। ਲੇਕਿਨ ਜਦੋਂ ਆਪਾਂ ਅੰਦਰੋਂ ਜੁੜਿਆਂ ਦੀ ਗੱਲ ਕਰਦੇ ਹਾਂ, ਤੇ ਅੰਦਰੋਂ ਸੱਚ ਦੱਸਾਂ ਤੇ ਬੱਚਿਆਂ ਦੀ ਗੱਲ ਤੇ ਬੜੀ ਦੂਰ ਦੀ ਗੱਲ ਉਹ, ਪਤੀ ਪਤਨੀ ਵੀ ਬਹੁਤੇ ਪਰਿਵਾਰਾਂ ਦੇ ਵਿੱਚ ਇੱਕ ਦੂਜੇ ਤੋਂ ਇੰਨੇ ਦੂਰ ਨੇ ਕਿ ਉਹਨਾਂ ਬਹੁਤੇ ਘਰਾਂ ਦੇ ਵਿੱਚ ਅੱਜ ਇਹ ਅਸੂਲ ਬਣ ਗਿਆ ਹੈ ਕਿ ਪਤਨੀ ਨੇ ਆਪਣੇ ਪਤੀ ਦਾ ਫੋਨ ਨਹੀਂ ਫੜਨਾ ਵੇਖਣਾ, ਤੇ ਪਤੀ ਨੇ ਆਪਣੀ ਵਾਈਫ ਦਾ ਫੋਨ ਨਹੀਂ ਵੇਖਣਾ, ਕਿਉਂਕਿ ਲੇਡੀਜ਼ ਦੇ ਸੌ ਪਰਦੇ ਹੁੰਦੇ ਆ ਤੇ ਬੰਦਿਆਂ ਦੇ ਸੌ ਪਰਦੇ। ਅਸੂਲ ਬਣ ਗਿਆ। ਮੈਂ ਘਰਾਂ 'ਚ ਹੈਰਾਨ ਹੋ ਗਿਆ ਵੇਖ ਕੇ ਵੀ ਕਾਹਦੇ ਪਰਦੇ ਆ ਵਾਈਫ ਹਸਬੈਂਡ ਦੇ ਆਪਸ ਦੇ ਵਿੱਚ ਵੀ। ਫਿਰ ਬੱਚਿਆਂ ਦੀ ਗੱਲ ਕਰ ਲਈਏ, ਇੱਕੇ ਡਾਈਨਿੰਗ ਟੇਬਲ ਤੇ ਡਿਨਰ ਕਰਨ ਵਾਲੇ ਬੱਚੇ, ਇੱਕ ਛੱਤ ਥੱਲੇ ਸੌਣ ਵਾਲੇ ਬੱਚੇ ਮਾਪਿਆਂ ਤੋਂ ਇੰਨੇ ਦੂਰ ਜਾ ਚੁੱਕੇ ਆ ਕਿ ਮਾਪਿਆਂ ਨੂੰ ਪਤਾ ਹੀ ਨਹੀਂ ਕਿ ਮੇਰੀ ਅੱਠਵੀਂ 'ਚ ਪੜ੍ਹਨ ਵਾਲੀ ਬੱਚੀ ਜਿਹੜੀ ਆ ਉਹਦੇ ਅੰਦਰ ਫੀਲਿੰਗਸ ਕੀ ਚੱਲ ਰਹੀਆਂ। ਮਾਪਿਆਂ ਕੋਲ ਇਹ ਕਲਾ ਨਹੀਂ ਰਹਿ ਗਈ ਕਿ ਬੱਚੇ ਦਾ ਚਿਹਰਾ ਵੇਖ ਕੇ ਚੈੱਕ ਕਰ ਲੈਣਾ, ਪਤਾ ਕਰ ਲੈਣਾ ਵੀ ਇਹਦੇ ਅੰਦਰ ਕੁਝ ਚੱਲ ਰਿਹਾ ਆ। ਜਦੋਂ ਅਸੀਂ ਇਹ ਕਲਾ ਆਪਣੀ ਖੋਹ ਲਵਾਂਗੇ, ਸਾਨੂੰ ਨਹੀਂ ਪਤਾ ਲੱਗੂਗਾ ਸਾਡੇ ਬੱਚੇ ਦੇ ਮੱਥੇ ਤੋਂ, ਸਾਡੇ ਬੱਚੇ ਦੇ ਚਿਹਰੇ ਤੋਂ ਕਿ ਇਹਦੇ ਅੰਦਰ ਕੀ ਚੱਲ ਰਿਹਾ। ਇਹਦੀ ਲਾਈਫ ਜਿਵੇਂ ਪਹਿਲਾਂ ਚੱਲ ਰਹੀ ਸੀ, ਕੁਝ ਚੇਂਜ ਹੋ ਰਹੀ ਆ, ਉਹ ਚਿਹਰੇ ਤੋਂ ਬੱਚੇ ਤੋਂ ਮਾਪੇ, ਸਿਆਣਾ ਪਿਓ, ਸਿਆਣੀ ਮਾਂ ਪੜ੍ਹ ਲੈਂਦੀ ਆ।
ਚੇਂਜ ਹੋ ਗਈ।
ਪਰ ਅਸੀਂ ਜਦੋਂ ਵੇਖਦੇ ਹਾਂ ਕਿ ਬੱਚੇ ਬਹੁਤ ਦੂਰ ਜਾ ਰਹੇ ਨੇ, ਮੈਂ ਸਾਰੇ ਘਰਾਂ ਦੀ ਗੱਲ ਨਹੀਂ ਕਰ ਰਿਹਾ, ਪਰ ਬਹੁਤਾਤ ਘਰਾਂ ਦਾ ਇਹ ਹਾਲਾਤ ਆ। ਉਹ ਬੱਚੇ ਜਦੋਂ ਵੀਹ ਤੋਂ ਪੱਚੀ ਸਾਲਾਂ ਦੇ ਹੁੰਦੇ ਆ, ਫਿਰ ਮਾਪਿਆਂ ਦੇ ਨਾਲ ਇਹੋ ਜਿਹਾ ਗੈਪ ਪੈਂਦਾ ਆ ਕਿ ਮਾਪੇ ਕਿਤੇ ਰਹਿ ਰਹੇ ਆ, ਬੱਚੇ ਕਿਤੇ ਰਹਿ ਰਹੇ ਆ। ਮੈਨੂੰ ਇੱਕ ਬਜ਼ੁਰਗ ਨੇ ਬੜੀ ਸੋਹਣੀ ਗੱਲ ਦੱਸੀ, ਪਤਾ ਨਹੀਂ ਤੁਸੀਂ ਸਹਿਮਤ ਕਿ ਨਹੀਂ, ਵੈਸੇ ਮੈਂ ਮਜ਼ਾਕ ਦੇ ਵਿੱਚ ਲਈ ਸੀ ਉਹ ਗੱਲ, ਪਰ ਬੜੀ ਡੂੰਘੀ ਆ। ਉਹ ਕਹਿੰਦੇ ਪੰਜਾਬ ਬਿਰਧ ਆਸ਼ਰਮ ਬਣ ਜਾ ਰਿਹਾ ਤੇ ਕੈਨੇਡਾ ਯਤੀਮਖਾਨਾ ਬਣ ਜਾ ਰਿਹਾ।
ਮੈਂ ਕਿਹਾ ਜੀ ਇਹ ਕਿਵੇਂ? ਕਹਿੰਦੇ ਕੈਨੇਡਾ ਦੇ ਵਿੱਚ ਬੱਚੇ ਬਿਨਾਂ ਮਾਪਿਆਂ ਤੋਂ ਰੁਲ ਰਹੇ ਨੇ ਤੇ ਪੰਜਾਬ ਦੇ ਵਿੱਚ ਮਾਪੇ ਬਜ਼ੁਰਗ ਬਿਨਾਂ ਬੱਚਿਆਂ ਤੋਂ ਰੁਲ ਰਹੇ ਨੇ।
ਸੱਚਾਈ ਹੈ।
ਹੁਣ ਜਿਹੜੇ Gurbani ਨਾਲ ਜੁੜੇ ਬੱਚੇ ਨੇ ਉਹ ਕੈਨੇਡਾ ਰਹਿ ਕੇ ਵੀ ਮਾਪਿਆਂ ਨਾਲ ਜੁੜੇ ਮੈਂ ਵੇਖਦਾ ਹਾਂ, ਤੇ ਜਿਹੜੇ Gurbani ਤੋਂ ਟੁੱਟੇ ਬੱਚੇ ਨੇ ਉਹ ਇੱਕ ਘਰ ਦੇ ਵਿੱਚ ਰਹਿ ਕੇ ਵੀ ਮੈਂ ਮਾਪਿਆਂ ਤੋਂ ਟੁੱਟੇ ਵੇਖਦਾ ਹਾਂ।
Gurbani ਦਾ ਸਿਧਾਂਤ ਸੀ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਕੀ ਉਹ ਸ਼ਾਮ ਦੀ ਬੈਠਕ ਦੁਬਿਧਾ ਦੂਰ ਨਹੀਂ ਕਰ ਸਕਦੀ? ਕੀ ਉਹ ਸ਼ਾਮ ਦੀ ਬੈਠਕ ਪਰਿਵਾਰਾਂ 'ਚ ਪਈਆਂ ਤਰੇੜਾਂ ਦੂਰ ਨਹੀਂ ਕਰ ਸਕਦੀ?
ਜਿੰਨੀ ਦੇਰ ਪਰਿਵਾਰ ਦੇ ਮੁਖੀ ਦੇ ਮੱਥੇ ਤੇ ਠੰਡ ਨਹੀਂ ਆਏਗੀ, ਪਰਿਵਾਰ ਦੇ ਮੁਖੀ ਦੇ ਸ਼ਬਦਾਂ ਦੇ ਵਿੱਚ ਸੀਤਲਤਾ ਨਹੀਂ ਆਏਗੀ, ਜਿੰਨੀ ਦੇਰ ਪਰਿਵਾਰ ਦੇ ਮੁਖੀ ਦਾ ਕਾਰੋਬਾਰ ਇਮਾਨਦਾਰੀ ਤੇ ਨਹੀਂ ਚੱਲੇਗਾ, ਉਨੀ ਦੇਰ ਉਹਦਾ ਸੁਭਾਅ ਸ਼ਾਂਤ ਨਹੀਂ ਹੋਏਗਾ, ਤੇ ਜਿੰਨੀ ਦੇਰ ਪਰਿਵਾਰ ਦੇ ਮੁਖੀ ਦਾ ਸੁਭਾਅ ਸ਼ਾਂਤ ਨਹੀਂ ਹੋਏਗਾ, ਉਹਦੀ ਵਾਈਫ ਉਹਦੇ ਲਾਗੇ ਵੀ ਨਹੀਂ ਬੈਠੇਗੀ, ਉਹਦੇ ਬੱਚੇ ਉਹਦੇ ਲਾਗੇ ਵੀ ਨਹੀਂ ਬੈਠਣਗੇ। ਜਦੋਂ ਇੱਕ ਪਰਿਵਾਰ ਦਾ ਮੁਖੀ, ਮੈਂ ਆਪਣੇ ਪਰਿਵਾਰ ਦਾ ਮੁਖੀ ਹਾਂ, ਮੈਂ ਸਾਰਾ ਦਿਨ ਕੰਮ ਕਰਕੇ ਜਦੋਂ ਘਰ ਆਇਆ ਤੇ ਗੇਟ ਦੇ ਅੰਦਰ ਐਂਟਰ ਹੁੰਦਿਆਂ ਹੀ ਜਦੋਂ ਮੈਨੂੰ ਮੇਰੀ ਵਾਈਫ ਮਿਲੀ ਆ, ਮੈਂ ਸਮਾਈਲਿੰਗ ਫੇਸ ਨਾਲ ਉਹਨੂੰ ਮਿਲਿਆ, ਉਹ ਸਮਾਈਲਿੰਗ ਫੇਸ ਨਾਲ ਮੈਨੂੰ ਮਿਲੀ ਆ, ਬੱਚੇ ਮਿਲੇ, ਮੈਂ ਬੱਚਿਆਂ ਨੂੰ ਜੱਫੀ ਪਾ ਕੇ ਮਿਲਿਆ, ਫਤਿਹ ਦੀ ਸਾਂਝ ਕੀਤੀ ਆ। ਇੱਕ ਪਰਿਵਾਰ ਦੇ ਵਿੱਚ ਸਦਭਾਵਨਾ ਵਾਲਾ ਮਾਹੌਲ ਜਿੰਨੀ ਦੇਰ ਨਹੀਂ ਬਣਦਾ, ਉਨੀ ਦੇਰ ਸ਼ਾਮ ਨੂੰ ਇਕੱਠੇ ਬੈਠ ਕੇ ਰਹਿਰਾਸ ਕਰਨ ਦਾ ਸੁਭਾਗ ਵੀ ਪ੍ਰਾਪਤ ਨਹੀਂ ਹੋਣਾ।
ਬਿਲਕੁਲ ਸੱਚਮੁੱਚ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਮਾਂ ਅੱਜ ਇੱਥੇ ਸਮਾਪਤ ਹੁੰਦਾ ਜੀ ਨਹੀਂ ਕਰਦਾ ਇਸ ਪ੍ਰੋਗਰਾਮ ਨੂੰ ਸਮਾਪਤੀ ਕਰੀਏ, ਕਿਉਂਕਿ ਬੜੀਆਂ ਡੂੰਘੀਆਂ ਤੇ ਜੀਵਨ ਨਾਲ ਜੁੜੀਆਂ ਹੋਈਆਂ ਅਹਿਮ ਵਿਚਾਰਾਂ ਸਾਡੇ ਪੰਥਕ ਵਿਦਵਾਨ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਅਤੇ ਸਰਦਾਰ ਸੁਖਵਿੰਦਰ ਸਿੰਘ ਜੇਠੂਵਾਲ ਨੇ ਕੀਤੀਆਂ। ਅੱਜ ਲੋੜ ਹੈ ਕੇਵਲ ਸੁਣਨ ਤੱਕ ਸੀਮਤ ਨਾ ਰਹਿ ਜਾਈਏ, ਜਿਹੜਾ ਸੁਣਿਆ ਹੈ ਉਹਨੂੰ ਮੰਨੀਏ ਵੀ, ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ। ਇਹ ਜ਼ਿੰਦਗੀ ਦਾ ਸਾਡਾ ਕੌੜਾ ਸੱਚ ਹੈ। ਆਰੰਭਤਾ ਸਾਨੂੰ ਕਰਨੀ ਪਵੇਗੀ। ਅਸੀਂ ਆਸ ਰੱਖੀਏ ਆਪਣੇ ਬੱਚਿਆਂ ਤੋਂ, ਕੋਸ਼ਿਸ਼ ਕਰੀਏ ਹਰ ਕੋਈ ਆਪਣੇ ਵੱਡਮੁੱਲੇ ਫਰਜ਼ ਨੂੰ ਪਹਿਚਾਨੇ, ਤਾਂ ਜੋ ਅਸੀਂ ਪੰਥਕ ਧਿਰਾਂ ਦੇ ਵਿੱਚ ਕੇਵਲ ਉੱਥੇ ਨਾਅਰੇ ਨਾ ਮਾਰੀਏ, ਆਪਣੇ ਘਰਾਂ ਦੇ ਵਿੱਚ ਬੈਠ ਕੇ ਇੱਕ ਪੰਥ ਸਿਰਜ ਸਕੀਏ। ਇੱਕ ਪਰਿਵਾਰ ਦੇ ਰੂਪ ਦੇ ਵਿੱਚ ਜਿਹੜਾ ਪੰਥ ਸਾਡੇ ਸਾਹਮਣੇ ਆਵੇਗਾ, ਉਹਦਾ ਰੂਪ ਉਹ ਤੇ ਉਹਦਾ ਰੰਗ ਨਿਵੇਕਲਾ ਹੀ ਹੋਏਗਾ Sikh ਸਮਾਜ ਦੇ ਵਿੱਚ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਅੱਜ ਪ੍ਰੋਗਰਾਮ Sanjh Vicharan Di. ਕੋਸ਼ਿਸ਼ ਕੀਤੀ ਹੈ ਉਹਨਾਂ ਸਰੋਤਾਂ ਨੂੰ ਤੁਹਾਡੇ ਰੂਬਰੂ ਕਰ ਸਕੀਏ, ਉਹਨਾਂ ਪੁਰਾਤਨ ਜੋ ਸਾਡੀਆਂ ਰੀਤਾਂ ਸੀ ਪਰਿਵਾਰ ਦੀਆਂ, ਉਹ ਤੁਹਾਡੇ ਰੂਬਰੂ ਕਰ ਸਕੀਏ, ਕਿਵੇਂ ਆਉਣਗੀਆਂ, ਬੜੇ ਸੋਹਣੇ ਢੰਗ ਨਾਲ ਅੱਜ ਦੇ ਵਿਦਵਾਨਾਂ ਨੇ ਦੱਸਿਆ। ਹੁਣ ਸਾਨੂੰ ਦਿਓ ਆਗਿਆ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ।